ਲੈ ਬਾਈ ਬਾਈ Malkeet Bai ਲੋਗੋ।
ਚੱਲ ਭਾਈ ਭਾਈ ਜਿਹੜੇ ਲੈ ਕੇ ਲੈਣਾ ਕਰਿਓ ਨਾ, ਠੀਕ ਨਹੀਂ ਗੱਲ?
ਹੂੰ, ਲਓ ਜੀ ਬਾਈ,
ਸਾਨੂੰ ਵੀ ਤਾਂ ਸਾਡੇ ਵੀ ਬਹੁਤ ਇਹਨੇ ਸਮਾਨ ਬਣਾਇਆ ਟਰੇਲੇ ਨੇ, ਹੈ ਕਿ ਨਹੀਂ?
ਹਾਂ
ਟਰਾਲਾ ਬਾਈ ਲੈ ਗਏ ਬਾਈ।
ਹਾਂ, ਜਾਗਦਾ ਤਾਂ ਕਹਿੰਦਾ ਬਾਈ ਵਲੌਗ ਨਾ ਬਣਾਇਓ ਯਾਰ।
ਥੋੜਾ ਜਿਹਾ ਬਾਈ ਜੱਕਦਾ ਤਾਂ ਕਹਿੰਦਾ ਮੇਰੇ ਭਾਈ ਨਾ ਬਣਾਇਓ ਯਾਰ।
ਹੂੰ।
ਆ ਟਰਾਲਾ ਭਾਈ ਗਿਆ
ਹੈ ਹਾਂ, ਚੱਲ ਹੁਣ ਨਵਾਂ ਆ ਕੇ ਖੜੂਗਾ ਉਰੇ, ਨਵਾਂ ਆਊਗਾ।
ਹੁਣ ਨਵਾਂ ਇਹੀ ਲਿਆਂਦਾ ਤਾਂ ਪਹਿਲਾਂ ਟਰਾਲਾ
ਕਿੰਨੇ ਸਾਲ ਹੋ ਗਏ ਤੁਹਾਡੇ ਭਾਈ?
ਇਹ
ਹੂੰ।
ਇਹਨੂੰ ਮੈਸੀ ਨਾਲ ਲਿਆਂਦਾ ਤਾਂ ਸੀ,
ਚਾਰ ਮੈਸੀ ਨਾਲ ਲਿਆਂਦਾ ਤਾ।
ਅੱਛਾ।
ਮੈਸੀ ਦੇ ਨਾਲ ਮੈਂ ਬਾਬਾ ਮੈਸੀ ਮੰਨ ਕੇ ਚੱਲ ਪੰਜ ਸਾਲ ਸਾਡੇ ਪਾ ਹੋ ਗਏ ਇਹਨੂੰ,
ਦੋ ਸਾਲ ਦੂਏ ਨਾਲ ਹੋ ਗਿਆ, ਤਿੰਨ ਕੁ ਸਾਲ ਮੈਸੀ ਹੋ ਗਏ, ਪੰਜ ਸਾਲ, ਚਾਰ ਪੰਜ ਸਾਲ, ਚਾਰ ਪੰਜ ਸਾਲ
ਹੂੰ।
ਪਰ ਲੋਹਾ ਬਹੁਤ ਟੌਪ ਦਾ
ਪਹਿਲਾਂ ਇਹੀ ਲਿਆਂਦਾ ਤਾ ਟਰਾਲਾ,
ਆ। ਜਿੰਨਾ ਸਮਾਨ ਬਣਿਆ ਇਹ ਮੇਰਾ ਮੰਨ ਕੇ ਚੱਲ ਵੀ ਇਹਦੇ ਨਾਲ ਬਣਿਆ ਆਏ, ਟਰੇਲੇ ਦੇ ਬਾਅਦ ਬਣਿਆ ਸਾਡਾ ਸਾਰਾ ਹੀ ਸਮਾਨ ਆਹ।
ਉਹਦੇ ਬਾਅਦ ਲਿਆਂਦਾ ਤਾ ਸਾਰਾ ਆਲੇ ਗੋਲੇ, ਰੂਟਾਵੀਟਰ ਹੋ ਗਿਆ, ਉਹ ਹੋ ਗਈਆਂ ਤਵੀਆਂ, ਲੇਜ਼ਰ ਕਰਾ ਟਰੈਕਟਰ।
ਹੂੰ ਮੈਸੀ ਨਾਲ ਲੈਣਾ ਕਰਿਆ ਤੇ ਮੈਸੀ ਨੇ ਬਹੁਤ ਲੈਣਾ ਕਰਿਆ। ਉਹਦੇ ਬਾਅਦ ਫਿਰ ਇਹ ਟਰੇਲਾ ਆ ਗਿਆ, ਉਹਦੇ ਬਾਅਦ ਫਿਰ ਟਰੇਲੇ ਦੇ ਬਾਅਦ ਆਸਮਾਨ ਕਿੰਨਾ ਆ ਗਿਆ, ਟਰੈਕਟਰ ਆ ਗਿਆ ਅਰਜਨ,
ਹੁਣ ਨਵੇਂ ਅਰਜਨ ਨੇ ਲੈਣਾ ਕਰਿਆ, ਨਵਾਂ ਟਰਾਲਾ ਬਣਾਤਾ।
ਆਹ ਟਰੇਲਾ ਬਣਾਤਾ।
ਬਾਈ ਵੀਡੀਓ ਵੀਡੀਓ ਦੇਖ ਕੇ ਆਇਆ ਸੀ?
ਹਾਂ, ਵੀਡੀਓ ਦੇਖੀ ਬਾਹਰ ਹੈ,
ਬਾਹਰ ਹੈ ਬਾਈ ਦਾ, ਭਾਈ ਬਾਹਰ ਹੈ,
ਅੱਛਾ।
ਉਹਨੇ ਦੇਖ ਲਿਆ ਵੀ ਵੇਚਦੇ ਆ।
ਉਹਨੇ ਸੌਦਾ
ਬਹੁਤ ਫੋਨ ਆਇਆ, ਕਹਿੰਦੇ ਬਾਈ ਸਾਨੂੰ ਦਿਓ, ਅਸੀਂ ਸੌਦਾ ਹੋ ਗਿਆ ਬਾਈ ਹੁਣ।
ਹਾਂ।
ਠੀਕ ਨਹੀਂ ਗੱਲ?
ਯਾਰ। ਜੇ ਤਾਂ ਚੀਜ਼ ਨੂੰ ਕੋਈ ਫਾਲਕ ਹੋਵੇ ਫਿਰ ਵੀ ਆਪਾਂ ਕਰੀਏ, ਹੈ ਕਿ ਨਹੀਂ?
ਹੂੰ
ਕਿੰਨਾ ਕਿੰਨਾ ਦਾ ਵਜਨ ਢੋਤਾ।
ਨਾਲੇ ਅਸੀਂ ਪਹਿਲਾਂ ਰੂਟਾਵੀਟਰ ਵੀ ਦਿੱਤਾ ਤਾ ਬਾਈ, ਕਹਿੰਦੇ ਹੁਣ ਤਾਂ ਹੀ ਚੱਲਦਾ।
ਹੂੰ
ਕਹਿੰਦੇ ਬਾਈ ਲੋਟੇ ਬਹੁਤ ਨਿਕਲਿਆ। ਆਪਾਂ ਨੇ ਕਹਿੰਦੇ ਝੂਠ ਬੋਲਣਾ ਯਾਰ, ਵਪਾਰੀਆਂ ਵਾਲਾ ਕੰਮ ਤਾਂ ਹੈ ਨਹੀਂ ਉਹਦੇ ਬਾਈ। ਇਹੀ ਚੀਜ਼ ਹੈਗੀ ਹੋਈ ਅਗਲੇ ਦੱਸਣੀ ਅਗਲੇ ਨੂੰ। ਜਿੰਨਾ ਸਮਾਨ ਇਹਦੇ ਨਾਲ ਹੈਗਾ ਸਾਰਾ ਦੇ ਦਿੱਤਾ।
ਇਹਦੇ ਕੋਲ ਤਾਂ ਜਾਣਾ ਹੀ ਨਹੀਂ ਬਾਈ ਕੋਲ ਟਰਾਲਾ, ਇਹਦੇ ਕੋਲ ਗੰਨਾ ਗੁੰਨਾ ਥੋੜਾ ਛੇ ਸੱਤ ਕਿੱਲੇ ਤੀਹ ਕੁਆਂਟਲ ਦਾ ਹੈ,
ਇਹ ਕਿੱਥੇ ਜਾਣਾ ਟਰੇਲਾ? ਖਾਲੀ ਕਿੰਨਾ ਵਜਨ ਇਹਦਾ? ਖਾਲੀ ਦਾ ਤੀਹ ਕੁਇੰਟਲ ਦਾ ਖਾਲੀ ਆ ਇਹ।
ਹੂੰ।
ਫੇਰ ਦਸ ਦੀ ਘੱਟ ਰਹੀ ਲੱਗੀ ਨਾ, ਅੱਠ ਦੀ, ਅੱਠ ਦੀ ਘੱਟ ਰਹੀ ਇਹਦੀ, ਦਸ ਦੀ, ਦਸ ਦੀ ਚੈਨਰੀ ਇਹਦੀ।
ਦਸ ਦੀ ਹੈ, ਦਸ ਦੀ ਚੈਨਰੀ ਆ। ਤੀਹ ਕੁਆਂਟਲ ਦਾ ਹੀ ਬਿੰਦਰ ਵਾਲਾ ਹੁੰਦਾ ਏ, ਉਹ ਸੋਲਾਂ ਫੁੱਟ ਹੈ, ਪੰਦਰਾਂ ਫੁੱਟ ਹੈ।
ਨਾ ਨਿੱਗਰ ਆ ਟਰਾਲਾ, ਹੈਵੀ ਆ।
ਹੂੰ ਚੱਲ ਬਹੁਤ ਵਧੀਆ।
ਚੱਲ ਹੁਣ ਵੀਹ ਫੁੱਟ ਆਊਗਾ ਅੱਠਵੇਂ ਮਹੀਨੇ 'ਚ।
ਜਾਲੂ ਬਾਹਰ ਤਵੀਆਂ ਉਰੇ ਬਾਤ ਤਵੀਆਂ ਕਰ ਬਾਹਰ ਢਿੰਦੇ ਟਰੇਲਾ ਖੜਦਾ ਉਰੇ, ਢਿੰਦੇ ਵਾਲਾ ਅੰਦਰ ਵੜਦਾ ਹਲੇ।
ਆਹੋ, ਤਿੰਦੇ ਵਾਲਾ ਟਰਾਲਾ ਤਾਂ ਮੇਲੇ ਛੱਡ ਕੇ ਆਇਆ ਤਾ,
ਢਿੰਦੇ ਢਿੰਦੇ ਵਾਲਾ ਹੁਣ ਮੇਲੇ 'ਚ ਖੜਾ। ਕਹਿੰਦਾ ਫੇਰ ਬਾਅਦ ਗੱਜ ਹੈ ਉਹ।
ਟਰੈਕਟਰ ਵਿੱਚ
ਦਸ ਕੁਆਂਟਲ ਵੱਧ ਗਿਆ,
ਮੈਂ ਹਲੇ ਭਈਆਂ ਨੂੰ ਕਿਹਾ, ਮਹਾ ਆਹ ਵੀਹ ਪਰੇ ਛੱਡ ਦੋ।
ਦਸ ਗਿਆਰਾਂ ਬਾਰਾਂ ਹੀ ਵਧੇ ਆ। ਮੈਂ ਤਾਂ ਉਦਣ ਅਠਵੰਜਾ ਕੁਆਂਟਲ ਦਾ ਤਾਂ ਵਿੱਚ ਪੰਜ ਕੁਆਂਟਲ ਗੰਨਾ ਛਡਾ ਕੇ ਹੋਇਆ ਤਾ ਉਹ।
ਮੈਂ ਇਹਨਾਂ ਨੂੰ ਕਿਹਾ, ਮੈਂ ਦਾਬ ਲਾ ਦੋ, ਵੀਹ ਪਰੇ ਛੱਡ ਦੋ। ਇਹ ਮੰਨੇ ਨਹੀਂ, ਕਹਿੰਦੇ ਨਹੀਂ ਸਰਦਾਰ ਜੀ ਗੰਨਾ ਘੱਟ ਜਿਹੜਾ ਕਾਇ ਜਿਹੜਾ। ਕਹਿੰਦਾ ਮੁੜ ਫੇਰ ਥਲੇ ਕਹਿੰਦੇ ਮੁੜ ਕੇ ਆਊਗਾ। ਮੈਂ ਵੀ ਲੱਦਿਆ ਕਹਿੰਦਾ ਜੇ ਮੁੜ ਕੇ ਆਊਗਾ
ਮੁੜਨਾ ਹੈ ਦਸ ਬਾਰਾਂ ਕੁਆਂਟਲ ਮੁੜਨਾ।
ਫੇਰ।
ਇੱਕ ਸੌ ਉੱਨੀ ਕੁਆਂਟਲ ਹੋਇਆ ਨਾ, ਇੱਕ ਸੌ ਚੁਹੱਤਰ ਕੁਆਂਟਲ ਧੜਾ ਹੋਇਆ ਏ।
ਹੂੰ
ਠੀਕ ਆ, ਉਦਣ ਮੈਂ ਪੰਜ ਕੁਆਂਟਲ ਗੰਨਾ ਵੀ ਛਡਾਇਆ, ਅਠਵੰਜਾ ਛੇ
ਬਾਈ ਦੀ ਵਰਦੀ ਡੱਬਾ ਹੋਈ ਰਹਿ ਗਿਆ ਯਾਰ, ਬੜਖਣੀ ਵਾ ਟਰੈਕਟਰ ਪਰ। ਚੱਲ ਹੁਣ ਸਾਡੇ ਕੋਲ ਖਾਈ ਜਾਊਗੇ ਭਾਈ ਟਰੇਲਾ ਗਿਆ।
ਉਹ ਲੈ ਆ, ਉਹ ਆਪ ਆਪ ਆਪਣੇ ਵਾਸਤੇ ਹੀ ਲੈ ਕੇ ਆਇਆ ਤਾ ਉਹ, ਤਾਂ ਹੀ ਤਾਂ ਉਹ ਫੜਾ ਗਿਆ ਇੱਥੇ ਹੀ।
ਆਪਣੇ ਵਾਸਤੇ ਲਿਆਇਆ ਮੈਂ ਬਾਈ।
ਦੇਖੀ ਉੱਥੇ ਰੇਤੇ 'ਚ ਚੱਲੀਏ ਪਾਣੀ।
ਚੱਲ ਦੇਖੀਏ ਫਿਰ।
ਚੱਲ ਹਾਂ, ਛੱਡੀ ਵੀ ਉੱਥੇ ਨੂੰ।
ਮੋਟਰ ਚੱਲਦੀ ਆ, ਮਾਰਿਆ ਉਹ ਗੇੜਾ, ਸਪਰੇਅ ਕਰਾਈਏ ਨਾਲ ਇੱਕ ਅੱਧੇ ਦਿਨ ਮੈਂ ਯਾਰ। ਹੁਣ ਕੱਲ੍ਹ ਨੂੰ ਕਰ ਲਿਓ ਉਹਨੂੰ ਫੋਨ ਮਾੜਾ ਜਿਹਾ ਭਈਆਂ ਨੂੰ ਕਹ ਕੱਲ੍ਹ ਨੂੰ ਆ ਜਿਓ,
ਆਓ ਇੱਥੇ ਵੀ ਕਰਾ ਦੀ।
ਕਿਹਨੂੰ?
ਜਿਹੜਾ ਨੂੰ ਕਿਹਾ ਹੋਇਆ ਤਾ।
ਸਪਰੇਅ ਨੂੰ ਸ਼ਾਮ ਨੂੰ ਕਰੂੰਗਾ, ਉਹਦਾ ਨੰਬਰ ਹੈਗਾ ਮੇਰੇ ਕੋਲ। ਹਾਏ
ਤੁਸੀਂ ਕਿੱਧਰ ਨੂੰ ਚੱਲੇ ਜੀ ਹੁਣ?
ਅਸੀਂ ਉਰੇ ਗੁਰਮਤਿ ਮਿਸ਼ਨਰੀ ਕਾਲਜ ਵਾਲਿਆਂ ਦੇ ਅੱਜ ਪ੍ਰੋਗਰਾਮ ਆ।
ਦੱਲੀ ਕਹਿੰਦਾ, ਦੱਲੀ ਨੂੰ ਬਰਫੀ ਗੱਲੀ ਬਰਫੀ ਖਾ ਪਹਿਲਾਂ ਖਾ।
ਨਹੀਂ ਨਹੀਂ, ਅੱਜ ਉਹ ਰਸ ਪੀ ਕੇ ਆਉਣਾ ਨਾ ਨਾਲ ਲੱਗਾ।
ਓ ਦੀ ਤੇਰੀ ਖੋਈ ਹੜਦੀ ਆ ਦੇਖ ਲੈ ਖਾਤਾ
ਨਾ ਨਾ,
ਰਸ ਲਾਇਆ ਪਿਆ ਹੈ।
ਦੱਲੀ ਨੇ ਭਾਈ ਰਾਤ ਦਾ ਲੰਗਰ ਲਾਇਆ ਵਾ ਦੱਲੀ ਨੇ ਉੱਥੇ।
ਏ ਰੱਜੀ ਮੈਂ ਵਿੱਗਿਆ ਜਰਾ ਕਰਦੀ। ਇੱਕ ਖਾ ਲਾ, ਇੱਕ ਖਾ, ਮੇਰੇ ਪਿਆਰ ਨਹੀਂ ਹੈਗਾ ਤੇਰੇ ਨਾਲ ਰੱਜੀ।
ਦੱਲੀ ਨੇ ਲਾਇਆ ਹੋਇਆ, ਦੱਲੀ ਤੁਸੀਂ ਲਾਇਆ ਹੋਇਆ।
ਉਹ ਰੱਜੀ ਇੱਕ ਚੱਕ, ਤੇਰਾ ਪਿਆਰ ਨਹੀਂ ਹੈਗਾ।
ਢਿੱਡ ਪਟਨੇ ਕਰਿਆ ਦੱਲੀ ਨੇ।
ਉਹਦਾ ਟਰਾਲਾ ਲੈ ਗਿਆ ਬਾਈ ਅੱਜ।
ਓਏ ਉਹ ਭਾਈ ਮੁੱਕਿਆ ਲੱਭਦਾ ਚੱਕ।
ਨਹੀਂ, ਮੈਂ ਨਹੀਂ ਕਰਨਾ।
ਕਹਿੰਦਾ ਮੈਂ ਨਹੀਂ ਕਰਨਾ ਬਾਈ।
ਹਾਂ, ਪਹਿਲਾਂ ਖਾਣੇ ਦੋ।
ਇਹ ਬਹੁਤ ਆ ਰਹੀ ਆ।
ਪਰ ਆ ਪਹਿਲੀ ਵਾਰ ਜਵਾਬ ਦਿੱਤਾ, ਇੱਕ ਬਰਫੀ ਤਾਂ ਬਣਦੀ ਆ ਹੁਣ।
ਤੇ ਸ਼ੁਕਰ ਕਰਾਉਣਾ ਵਾ ਹੈ।
ਨਹੀਂ ਨਹੀਂ, ਖਾ ਲਈ ਬਾਈ।
ਇੱਕ ਖਾ ਲੈ ਬਸ। ਹਾਂ
ਹਾਂ, ਇਹ ਮੋਟੀ ਬਾਤੀ ਹੈ ਨਾ।
ਬਾਈ ਨੇ ਕੱਲ ਟਰੈਕਟਰ ਦੀਆਂ ਜ਼ਿਆਦਾ ਖਾ ਲਈ ਮਠਿਆਈ ਹੈ ਪਰਸੋਂ।
ਹਾਂ, ਪਰਸੋਂ। ਹਾਂ, ਹਾਂ, ਕੱਲ ਦੇਖ ਲੈ ਚਲਾ ਕੇ।
ਚਲਾ ਲਿਆ ਕੱਲ ਫਿਰ। ਹਾਂ ਵਧੀਆ ਚੱਲ।
ਚੱਲਦਾ, ਵਧੀਆ ਚੱਲਦਾ। ਫੋਰ ਬਾਈ ਫੋਰ ਲਾਈ ਤੇ ਵਧੀਆ ਚੱਲਦਾ।
ਉਹਦੇ ਇਹ ਪਰ ਸਲਿੱਪ ਨਹੀਂ ਕਰਦਾ ਫੋਰ ਬਾਈ ਫੋਰ, ਤਾਂ ਹੀ ਤੈਨੂੰ ਕਹੀ ਜਾ ਬਈ ਜ਼ਮਾਨਾ ਭਾਈ ਫੋਰ ਬਾਈ ਫੋਰ ਦਾ ਹੈ,
ਹਾਂ, ਸਲਿੱਪ ਨਹੀਂ ਕਰਦਾ। ਹਾਂ, ਚਲੋ ਉਧਰ ਸਕੀਮ ਕਰੀ
ਹੂੰ,
ਹੈ ਕਿ ਨਹੀਂ?
ਤੀ, ਬੈਠ ਗਿਆ ਕੁਛ ਨਾ ਕੁਛ
ਇਹਦਾ ਹੈ ਜੀ।
ਇੱਕ ਵਾਰੀ ਪੈਸੇ ਲੱਗਦੇ ਹੁੰਦੇ ਆ, ਹੁਣ ਤਸੱਲੀ ਆ ਬਸ।
ਪੱਲੇ ਹੀ ਪਿਆ। ਹਾਂ ਹਾਂ, ਜੇ ਲੈ ਲੈਂਦੇ ਨਾ ਉਹ ਫਿਰ ਤਾਂ।
ਹੁਣ ਸਾਰੇ ਜਣੇ ਨੂੰ ਆਏ ਬੈਠਾ ਟਾਇਰ ਜਿਹੜੇ ਮੁੱਲੇ ਹੋ ਮੈਂ ਕਿਹਾ ਦੀਆ ਇੱਕ ਗੱਬੇ ਹੋਰ ਲਵਾ ਦੇ ਭੈਣ, ਸੜਕ ਤਾਂ ਤੋਦਾ ਫਿਰ ਵੀ ਆਊਗਾ, ਲੂਟਰ ਤਾਂ ਇੱਕ ਘਮਾਉਂਗੇ।
ਹੂੰ ਹਾਂ ਬਾਈ, ਦੇਖ ਕੇ ਜਾਣਾ ਪੈਂਦਾ।
ਠੀਕ ਨੀ ਗੱਲ? ਦੇਖ ਕੇ ਜਾਣਾ ਪਿਆ ਜੋਗਾ ਦੀ ਪਿਆਰੀ ਹੁਣ ਤੇ ਇਹ ਟਾਇਰਾਂ ਦੀ ਤੋੜੀ ਵੀ ਲੱਤ ਹੁੰਦੀ ਪੰਮੇ ਦੇ ਬਾਪੂ ਦੀ।
ਹਾਂ, ਜੋ ਤੋੜੀ ਵੀ ਆ ਬਾਈ, ਬਚਾਓ ਹੋ ਗਏ ਨਾ, ਬਚਾਓ ਹੋ ਗਏ ਨਾ ਸ਼ੁਕਰ।
ਹੋਰ
ਹੋਰ
ਹਾਂ,
ਚੱਲ ਚੱਲੀਏ ਬਾਪੂ, ਓ ਚੱਲ।
ਉਹਨੀ ਕਰਿਆ ਵਾ ਕੰਮ ਉਹਦਾ।
ਲੈ
ਇਹਨਾਂ ਨੇ ਹਾਲੇ ਉਧਰ ਤਵੀਆਂ ਪਵਾਉਣੀਆਂ ਨੇ।
ਚਲੇ ਜਾਏ
ਸੱਜੀ ਬਾਂਹ ਸਾਹਿਬਜੋਤ ਦੀ।
ਸੱਚੀ ਵਾ, ਸੱਚੀਆਂ ਦੋਹੇ ਆ ਇਹ।
ਚਾਬੀਆਂ ਕਾ ਸੱਜੇ ਕੇ ਦੋਹੇ ਬਾਹਾਂ ਇਹ ਤੇ ਦੇਖ, ਹਲੇ ਖਿੱਚ ਤਵੀਆਂ ਉਹ ਲਈ ਜਾਂਦੇ, ਦਸ ਲੀਟਰ ਪਾਣੀ ਲੈ ਚਲੇ ਉਹਦੇ ਖਾਤਰ।
ਦੋਏ ਵਾਹਾਂ ਹੈ।
ਉਹ ਟਰੈਕਟਰ ਲਈ ਜਾਂਦਾ, ਦਸ ਲੀਟਰ ਪਾਣੀ ਵੀ ਲੈ ਚੱਲੇ।
ਹਾਂ।
ਇੱਧਰ ਨੂੰ ਕਿਆ ਕੰਮ,
ਆਏ ਆਏ ਆ ਪ੍ਰਧਾਨ ਜੀ, ਜਦ ਜੋਤਾ ਲਾ ਕੇ ਆਉਂਗੇ ਵੀ ਰਾਤ ਨੂੰ ਮੁੜ ਕੇ ਆਉਣਾ, ਡੇਢ ਕਿੱਲਾ ਹੁਣ ਪਾ ਕੇ ਮੁੜੇ ਆਉਣਾ, ਪੰਦਰਾਂ ਮਿੰਟ ਲੱਗਣੇ ਨਹੀਂ।
ਇੱਧਰ ਕੀ ਕੰਮ ਹੋਰ ਹੋ ਗਿਆ ਅੱਜ ਉਹ ਇੱਧਰ ਹੋਰ ਕੰਮ ਹੋ ਗਿਆ, ਇੱਕ ਨਵਾਂ ਹੀ ਕੰਮ ਦੇਖਿਆ ਅੱਜ।
ਹਾਂ,
ਮੁੜ ਕੇ ਉਹਦੀ ਪੰਪ ਨੂੰ ਅੱਗ ਲੱਗ ਗਈ।
ਇਹ ਮਹਾਰਾਜ,
ਆਪ ਚੱਟੇ ਵੱਲ ਰਿਹਾ ਸੀ ਬਾਬੂ
ਇਹਨੂੰ ਅੱਗ ਲੱਗ ਗਈ ਸਾਨੂੰ, ਆ ਪੰਪ ਨੂੰ ਅੱਗ ਲੱਗ ਗਈ।
ਇਹਨੂੰ
ਚੱਟੇ ਵੱਲ ਰਿਹਾ, ਉਹ ਇਹਨੂੰ ਅੱਗ ਲੱਗ ਗਈ, ਇਹਨੂੰ ਪਤਾ ਨਹੀਂ ਕੀ ਹੋਇਆ।
ਬੱਲੇ ਬੱਲੇ।
ਸਪਰੇਅ ਕਰਕੇ ਆਇਆ ਤਾ, ਅੱਗੇ ਲੱਗ ਗਈ ਸਾਨੂੰ, ਧੂੰਆਂ ਨਿਕਲ ਇੱਥੇ ਬੁਰੇ ਹਾਲ।
ਹਾਂ ਹਾਂ,
ਅੱਗੇ ਜੇ ਲਿਆ ਕਿ ਤੂੰ ਹਲ ਗਿਆ ਵਿੱਚ, ਪਤਾ ਨਹੀਂ ਕੀ ਹੋਇਆ।
ਤਾਰਾ ਤਾਰਾ ਕੱਟ ਹੋ ਗਈ ਆ।
ਹੁਣ ਦੂਏ ਦੇਖਦੇ ਬੈਟਰੀ ਕੱਢ ਕੇ ਪਾ ਕੇ ਦੀਆਂ
ਮੋਟਰ ਵਾਲਾ ਹੋਣਾ ਨਾ।
ਬੈਟਰਾ ਕਢਾ ਦਾ
ਮੋਟਰ ਵਾਲਾ
ਨਹੀਂ, ਉਹ ਕਰੂੰਗਾ, ਮੇਰੇ ਘਰ ਬੈਟਰੀ ਪਈ ਆ, ਦੇ ਦੂੰਗਾ।
ਇਹਦਾ।
ਬੈਟਰੀ ਕਿਹੜੀ ਬੈ ਪਤਾ ਨਹੀਂ ਹੁਣ ਕਾਹ ਤੇ ਨਿਕਲੀ ਕਿ ਮੋਟਰ ਸੜੀਆਂ ਚੱਠੇ 'ਚ ਘੇਰਿਆ ਮਾ ਸਾਲੇ ਤਾਂ ਬੰਬੇ ਨਾ ਫੁੱਟ ਜਵੇ।
ਤਗੜੀ ਜੀ ਬੈਟਰੀ।
ਉਹ ਚਾਚੇ,
ਹੋ ਸਕਦਾ
ਜਗ੍ਹਾ
ਹਾਂ, ਪਤਾ ਨਹੀਂ ਨਾ ਹੁੰਦਾ ਕੁਛ।
ਸਿਲੰਡਰ ਦਾ ਕੰਮ ਹੋ ਗਿਆ ਨਾ।
ਬੈਟਰੀਆਂ ਸਕੂਟਰੀ ਇਹਨੂੰ ਅੱਗ ਨਹੀਂ ਲੱਗਦੀ ਜਿਹੜੀ ਚਾਰਜ ਵਾਲੀ ਹੁੰਦੀ ਆ।
ਬੈਟਰੀਆਂ
ਚਾਚੇ ਲੈ ਕੇ ਵਾਲੀ ਕਹਿੰਦੀ ਫਿਰ ਰਾਸ ਜੋਗੀ ਆ।
ਥੱਲੇ ਉਹ ਦੇਖ ਧੂੰਆਂ ਨਿਕਲਿਆ ਬਾਹਰ, ਜਲ ਗਿਆ ਕਿਆ ਜਲਿਆ ਹੋਇਆ।
ਲਗਾ ਦੋ।
ਉਹ ਤੇਰਾ ਨਾ। ਹਾਂ, ਦੇਖਦੇ ਆ ਤੇ ਦੂਏ ਸਾਈਡ 'ਤੇ ਪੰਪ ਪਏ ਜੇ ਬੈਟਰੀ ਠੀਕ ਹੋ ਜੂ ਉਦੋਂ ਮੈਂ ਕੱਢ ਕੇ ਪਾ ਦੂੰਗੇ। ਇਹਦੇ ਬੈਟਰੀਆਂ ਮਰੀਆਂ ਹੋਈਆਂ।
ਉਹਦਾ ਤੇਰੇ ਕੇ ਵਾਲੀ ਕਹਿੰਦੀ
ਨਹੀਂ, ਜੇ ਤੁਸੀਂ ਨਾਲ ਜਾਣਾ ਸੀ ਤਾਂ ਲੈ ਕੇ ਜਾਣੀ, ਇੱਕ ਟੋਲੀ ਸਾਡੇ ਕੋਲ ਉਹ
ਆਹੋ ਲੈ
ਰਸ ਪਾਉਣ ਦੀਆਂ।
ਮੈਨੂੰ ਵੀ ਪਿਲਾ ਦੋ ਯਾਰ ਰਸ ਲਿਆ ਕੇ, ਉਹਨਾਂ ਨੇ ਵਧੀਆ ਬਣਾਇਆ ਵਾ ਹੋਣਾ ਨਿੰਬੂ ਨਾਂਬੂ ਪਾ ਕੇ।
ਚੱਲ ਉਹ ਆ ਗਿਆ ਫੋਨ, ਆ ਗਿਆ ਫੋਨ ਤੇ।
ਆ ਗਿਆ ਉਸਤਾਦ ਦਾ ਫੋਨ ਆ ਗਿਆ ਓਏ।
ਲਿਆਉਂਦੇ ਆ, ਲਿਆਉਂਦੇ ਆ, ਕੋਈ ਨਹੀਂ।
ਜਾਇਆ ਉਹ ਜਾਓ, ਕੋਈ ਗੱਲ ਨਹੀਂ, ਕਿਤੇ ਜਾਂਦੇ ਆ।
ਬਾਈ ਦੀ ਗੱਲ ਕਰਾਉਣ ਲੱਗਿਆ ਉਹਦੇ।
ਕਰਾ
ਉਹ ਹਾਂ ਬੋਲੇ ਲੈ, ਤੇਰਾ ਸਰੋਤਾ ਪਾੜ ਦੇਣਾ ਉਹਨਾਂ ਨੇ, ਸਰੋਤਾ ਪਾੜ ਦੇਣਾ ਅੱਠ ਨੂੰ।
ਕਾ ਚੌਂਕਦੇ ਆ ਜੀ ਰਾਤ ਲੈਣ ਆ ਗਏ।
ਉਹ ਚਾਹੁੰਦੇ ਲਾਲ ਲੱਗੇ ਹੋਏ ਯਾਰ, ਟਾਈਮ ਲੱਗਣਾ।
ਨੰਬਰ ਦੇਖ ਕੇ ਮਿਲਾ ਕੇ।
ਉਹ ਨੱਟ ਗਿਆ ਉਹਦੇ ਘਰ ਨੂੰ। ਉਹ
ਆ ਗਏ, ਆ ਗਏ, ਰਾਉਣੇ ਹੀ ਸੱਦੇ ਨੇ।
ਉਹ ਰਵਾਨੀ ਕਾ ਵਿੱਚ ਚੌਕੀ ਬੈਠੇ ਆ ਯਾਰ।
ਅੱਗੇ ਨੂੰ ਲੈ ਕੇ ਤੂੰ ਲੱਗੇ ਕਿਤੇ ਪਈ ਪੈਂਦੀ।
ਤੈਨੂੰ ਕਿਹਾ ਨਹੀਂ ਤਵੀਆਂ ਲੋਟੇ ਨਹੀਂ ਆਉਣੀਆਂ ਉਹਦੀਆਂ।
ਹੂੰ, ਤਾਂ ਕੱਲੇ ਬੰਦੇ ਦਾ ਕੰਮ ਨਹੀਂ ਤਾਂ ਜੀ।
ਜਾ ਭਾਜੋ, ਤੁਹਾਨੂੰ ਨੌਕਰੀ ਤੇ ਕੱਢ ਦੇਣਾ ਉਹਨੇ, ਨੌਕਰੀ ਤੇ ਕੱਢ ਦੇਣਾ, ਜਾਓ।
ਨੌਕਰੀ
ਲਿਆਂਦੀਆਂ ਤਾਂ ਹੀ ਤੀਆਂ ਵੀ ਪਵੇ ਨਾ ਹਰੇਕ ਤੇ।
ਹਾਂ,
ਬਾਈ ਕਹਿੰਦਾ ਨੌਕਰੀ ਦੀ ਕੱਢ
ਹਾਂ, ਜਾ ਚੱਲ ਜਾ ਚੱਲ ਜਾ।
ਚਲੋ ਚੱਲੀਏ, ਅੱਲਾ ਤਾਂ ਆ ਗਿਆ।
ਅੱਗ ਦੇਖ ਲੈ ਗੱਡੀ ਉਹ ਪਈ ਐ।
ਪਾਣੀ ਲੈ ਜਾ।
ਮੰਗਣਾ ਬੰਦ।
ਉਹ ਥੱਕ ਗਿਆ ਹੋਣਾ, ਪਾਣੀ ਲੈ ਜਾ। ਉਹ ਪਾਣੀ ਹੋ ਗਿਆ।
ਉਹ ਆ
ਆਹ ਚਾਬੀ ਵਾਲੇ।
ਉਹ ਡੋਲੀ ਜਾ ਕੇ ਆ ਗਿਆ ਤਾਂ ਜਾਪੀ ਕੱਢ ਲਈ।
ਠੀਕ ਹੈ ਗੱਲ ਕਾਈ ਆ।
ਚਾਬੀ ਦਾ ਦੇ ਦੇ ਮੈਨੂੰ।
ਹੁਣ ਖੂਹ 'ਚ ਨਾ ਸਿੱਟਦੀ ਕਿਤੇ।
ਲੈ ਯਾਦ ਕਰਾਉਣਾ ਉਹਨੂੰ, ਉਹਨੂੰ ਖੂਹ ਯਾਦ ਕਰਾਉਂਦੀ, ਖੂਹ ਸਿੱਟ ਗਿਆ।
ਹਾਂ ਠੀਕ ਹੈ ਚਲੋ,
ਟਾਈਗਰ ਨੂੰ ਖੂਹ 'ਚ ਨਾ ਸਿੱਟਦੀ ਕਿਤੇ।
ਨਹੀਂ ਆ।
ਠੀਕ ਆ ਜੀ ਭਾਈ।
ਠੀਕ ਹੈ ਠੀਕ ਹੈ ਚੱਲ। ਜੇ ਰਸ ਪੀਣਾ ਹੋਵੇ ਤਾਂ ਆ ਜਾਓ ਘੜੀ ਦਾ।
ਆਹੋ, ਜਾਂ ਲੈ ਡੋਲੀ ਲਿਆ ਦੀ ਆ।
ਡੋਲੀ ਲਿਆ ਦੇ ਮੜੀ ਜੀ ਇਹਨਾਂ ਨੂੰ।
ਮੈਂ ਹੱਥ ਕਿੱਥੇ ਪੀਣਾ ਯਾਰ ਤੂੰ?
ਉਹ ਲਿਆ ਦੇ ਡੋਲੀ ਯਾਰ, ਅਸੀਂ ਪੀ ਲੂੰਗੇ।
ਚੱਲ ਜੇ ਨਹੀਂ ਪੀਣਾ ਰਹਿਣ ਦੋ।
ਦੀਦੀ ਕਿਹੜੀ ਚੱਲਦੀ ਹੈ?
ਖਿਡਾਰੀ ਕਿੱਥੇ?
ਉਹ ਆਪਣੀ ਜਾਂਦੀ ਆ ਤਾਂ ਇਹਦਾ ਮਿੱਟਾ ਕਰਦਾ ਨਹੀਂ ਮੈਂ।
ਉਹ ਦੱਸ ਜੱਦਾ ਰੌਲਾ ਪਾ ਪਾ ਅਸੀਂ ਕਹੀ ਜਾਂਦੇ ਵੀ ਡੱਲੀ ਨਾਲ ਨੇ ਉੱਥੇ ਲੰਗਰ ਲਾਇਆ ਹੋਇਆ ਰਾਤ ਦਾ।
ਆ ਬੋਤਲ ਲੈ ਆ, ਆ ਬੋਤਲ ਲੈ ਜਾ ਆ
ਹੈ ਕਹੀ ਜਾਂਦਾ ਕਿਹਦੀ
ਹੋਰ ਕੀ
ਆ ਪਾ ਲਈ,
ਖਿਲਾੜੀ ਚੱਲਦੀ ਲੈ।
ਕੀ
ਉਹ ਆ ਪਾ ਲੈ, ਉਹ
ਭਰ ਲਿਆਉਂਗੇ।
ਫਿਰ ਫੜਾ ਜਿਓ ਹੁਣ ਜਾਣ ਲੱਗੇ ਉਰੀ ਆ।
ਆ ਪਾ ਲੈ, ਅਸੀਂ ਉਰੀ ਹੈ
ਆ ਜਾਣਾ ਮੈਂ ਤਾਂ ਆਪ ਸਮਾਂ ਕਲਮਾਂ ਨੂੰ ਚੱਲਦੀ ਹੈ ਮੋਟਰ।
ਆ ਜਾ ਫਿਰ ਹਿੰਮਤ ਨਾਲ ਮੁੜਿਆ।
ਦੱਲੀ। ਹੋਰ ਦੱਸ ਦੀ ਸੇਵਾ ਕਿਆ ਕਰੀ ਤੇਰੀ ਹੈ?
ਹੋਰ ਬੰਦਾ ਵਧੀਆ ਜੀ।
ਬਸ ਤੂੰ ਦੱਸ ਦੱਸ।
ਉਹਦਾ ਖਾ ਲਾ ਬਰਫੀ।
ਲੈ ਟਰਾਲਾ
ਹਾਂ ਆਦੇ ਬਰਫੀ ਖਾ ਲੈ, ਟਰਾਲਾ ਲੈ ਗਿਆ ਬਾਈ ਅੱਜ।
ਖਾਣਾ ਵਰਦੀ
ਬਰਫੀ ਖਾ ਬਸ।
ਤੈਨੂੰ ਨਹੀਂ ਸੌ ਵਾਰ ਡਮਾ ਹੈ।
ਰਾਤ ਪੀਣਾ ਤਾਂ ਗੱਲ ਕਰ, ਹੁਣ ਅਸਲੇ ਚੱਲਿਆ ਦੱਲੀ।
ਲੈ ਲਿਆ ਫਿਰ।
ਅੱਜ ਲੰਗਰ ਦੋ ਤਿੰਨ ਜਗ੍ਹਾ ਆਪਣੇ ਗੁਰਦੁਆਰੇ
ਨਾ ਦੇ ਕੋਈ ਕਰਾਉਣਾ ਨਹੀਂ।
ਨਿੰਬੂ ਪਾ ਅੱਜ ਆਪਣੇ ਗੁਰਦੁਆਰੇ 'ਚ ਵੀ ਤਾਂ ਭਾਈ ਲੰਗਰ।
'ਚ ਵੀ ਦਾ।
ਨਿੰਬੂ ਪਾ ਦੇ।
ਇਹ ਕੋ ਖਾਊ ਵਿੱਚ।
ਕੱਲ ਗੱਲ ਹੀ ਨਹੀਂ ਮੇਰਾ ਤੇ
ਨਾ
ਕਿ ਸਾਲੀ ਫਾਂਤਾ ਪਾਊ ਗੱਲ ਗੱਲ।
ਹੋਰ ਕਿਆ ਫਲਤਾ ਪਾਉਗੀ।
ਲੈ ਵੀ ਲੱਗਦਾ ਕਾਲੇ ਦੇ ਵੀ ਚੱਲਣਾ ਦੇਖਣਾ ਅੱਜ ਹੈ।
ਕਾਲੇ ਦੇ ਛਿਲਤਾ ਸਾਰੀ ਨਿਬੇੜਤਾ ਉਰੇ।
ਮੈਂ ਕੱਲ ਦੇਖ ਲਿਆ, ਮਾਂ ਪ੍ਰਧਾਨ ਨੇ ਖੇਰ ਭੇੜਿਆ ਪਿਆ, ਮਾਂ ਕਰਤਾ ਸਾਂ ਸੀ ਕੱਲ ਉਦਘਾਟਨ।
ਹਾਂ, ਕਰਤਾ ਗੱਲ ਤੇ ਘੱਟ, ਪਰ ਗੱਲ ਜੀ ਬਣਦੀ ਨਹੀਂ ਨਾ ਛੋਟਾ ਖੇਤ।
ਉਹ ਮੈਂ ਜਾਣਾ ਤਾਂ ਬਾਈ ਉਧਰ ਤੁਹਾਡੇ ਨਾਲ, ਉਧਰ ਅਸੀਂ ਮੋਟਰ ਚਲਾਈ, ਪੈਪ ਸਵਾਰ ਕੇ ਆਏ, ਕਹਿੰਦਾ ਮਾੜੀ ਦੀ ਮਾੜੀ ਕਿਸਮਤ।
ਹੂੰ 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 ਹੂੰ
ਮੈਂ ਕਿਹਾ ਮੋਟਰ ਚਲਾਈ ਕੂਲਰਾਂ ਨੂੰ, ਪੈਪ ਸਵਾਰਿਆ ਤਾਂ ਪਹਿਲਾਂ,
ਉਧਰ ਫੋਨ ਕਰੀ ਜਾਂਦਾ ਬੂਟੇ ਵਾਲਾ, ਕਹਿੰਦਾ ਤੁਸੀਂ ਪਾਣੀ ਲਾ ਦਿਓ।
ਕਹਿੰਦਾ ਪਾ ਕੂਲਰ ਭਰ ਦੋ। ਪਾਣੀ ਛੱਡਣ ਲੱਗੇ, ਥੋੜਾ ਪੈਪ ਦੂਜੀ ਜਗ੍ਹਾ ਤੇ ਫੁੱਟ ਗਿਆ।
ਫਿਰ ਫੁੱਟਣਾ ਹੀ ਦਾ ਜੇ ਮੈਂ ਤੁਹਾਨੂੰ ਤਿੰਨ ਦਿਨ ਹੋ ਗਏ ਕਹਿੰਦੇ ਨੂੰ ਵੀ ਭਾਈ ਟਰੈਕਟਰ ਲੈਣ ਜਾਣਾ ਵੀ ਫੁੱਟਣਾ ਹੀ ਦਾ।
ਹੂੰ
ਹਾਂ,
ਮਾਂ ਤੂੰ ਵੀ ਜਾਇਆ ਮਾ,
ਮੈਂ ਪ੍ਰਧਾਨ ਜੀ ਮੈਨੂੰ ਫੇਰ ਕਿਹਾ, ਮੈਂ ਬਜਰੀ ਕੱਲੂ ਪਾ ਦੂੰਗੇ ਭਾਈ, ਉਹਨੇ ਕਿਹਾ ਵੀ ਟਰੈਕਟਰ ਲੈ ਕੇ ਆਉਣਾ ਚੱਕ ਲਈ।
ਮੈਂ ਕਿਹਾ ਵੀ ਮੁੰਡਾ ਗੱਡੀ ਲੈ ਕੇ ਆਉਣ ਲੱਗਿਆ, ਤੂੰ ਬਲਬੀਰ ਚਾਚਾ ਜੱਗਾ ਵਿੱਚ ਬੈਠੇ ਹੋ, ਜਾਂ
ਪੁੱਛ ਲੈ ਕੇ
ਉਹ ਮੈਂ ਇਹਨੂੰ ਕਿਹਾ
ਤੁਸੀਂ ਕਹਿੰਦੇ ਅਸੀਂ ਆਪੇ
ਪੁੱਛ ਲੈ ਕਿਹਾ ਕਿ ਨਹੀਂ ਕਿਹਾ, ਪੁੱਛ ਲੈ ਤੇ।
ਮਾ ਤੂੰ ਜਾਇਆ ਮਾ, ਮੈਂ ਸਵਾਰ ਦਵਾਂ, ਮੈਂ ਤਾਂ ਸੁੱਕਣਾ ਸਾ ਦੋ ਦਿਨ ਚ ਟਾਈਮ ਤਾਂ ਲੱਗੇ ਗਿਆ ਯਾਰ।
ਉਹ ਲਾਇਆ ਤਾਂ ਸੀ ਘੰਟਾ ਵੀ ਨਹੀਂ ਇੱਥੇ, ਘੰਟਾ ਡੇਢ ਘੰਟਾ ਉਹ ਤਾਂ ਬੈਠੇ ਹੱਸੀ ਗਏ ਉੱਥੇ ਸਾਰੇ।
ਉਹ ਇਹਦੀ ਕਿਸਮਤ ਪ੍ਰਧਾਨ ਜੀ ਪਕੌੜੇ ਨਹੀਂ ਤੇ ਗੱਲ ਮੁੱਕ ਗਈ।
ਬਸ ਮਸਲਾ ਮਸਲਾ ਖਿਲਾ ਦੂੰਗੇ, ਖਿਲਾ ਦੂੰਗੇ
ਪਤਾ ਅੱਜ ਮੈਂ ਉਰੇ ਖਾ ਲੈਣੇ
ਓਏ ਤਾਂ ਉਰੇ ਕਹਿੰਦਾ ਖਿਲਾਉਣਾ ਹੀ ਆ ਭਲਾ,
ਮੁੰਡਾ ਆਉਣ ਤੋਂ ਬੰਦੇ ਨੂੰ ਖਿਲਾਵਾਂਗੇ ਇੱਕ ਦਿਨ।
ਉਹ ਕਹਿੰਦੇ ਆਪਾਂ ਦੋਵੇਂ ਰਹਿ ਰਹਿ ਗਏ।
ਉਰੇ ਦਾ ਚੱਲਣਾ ਹੀ ਆ ਕੰਮ ਉਹ।
ਰਾਤ ਨਹੀਂ ਤਾਂ ਮੈਂ ਪੱਕਾ ਜਾਣਾ ਤਾਂ ਭਾਈ ਪੱਕਾ, ਇਹਦੇ ਕਰਕੇ ਅੜ ਗਿਆ ਮੇਰਾ ਕੰਮ ਉੱਥੇ ਖੜੇ। ਹੁਣ ਜੇ ਆਪਾਂ ਟੋਆ ਪੱਟਿਆ ਵਿੱਚ ਕਾੜੀਆਂ ਪੱਕਣੀ ਸਿੱਟਦੇ ਸੜਕ ਦੇ ਨਾਲ, ਉੱਥੇ ਖੁਰਪੇ ਨਾਲੇ ਕੱਢ ਹੋਈਆਂ
ਹੂੰ ਹੂੰ
ਨਾ ਉੱਥੇ ਚਾਹੁੰਦਾ ਤਾਂ ਪੈਪਾ
ਉੱਥੇ ਹੀ ਜ਼ਿਆਦਾ ਵਧੀਆ ਹੁੰਦਾ ਤਾਂ ਉਹ।
ਹੁਣ ਚਲਾਤੀ।
ਹੁਣ ਦੇਖਣੀ ਆ, ਹੁਣ ਚੈੱਕ ਕਰਨੀ ਆ, ਬੱਲੇ ਲਾਈਟ ਚੱਲਦੀ, ਹੁਣ ਦੇਖ ਕੇ ਆਉਂਗਾ ਜੀ ਜਾ ਕੇ।
ਠੀਕ ਆ।
ਚਲੋ ਜੀ ਫਿਰ ਲਿਆਓ ਤੁਸੀਂ ਨਾਲ ਜੂਸ ਲਿਆਓ, ਸਿਰੀ ਬੈਠੇ ਹਲੇ ਜਾਇਓ।
ਆ ਜਾ।
ਬੋਲਿਓ ਬਾਈ। ਓ ਮੈਂ ਕਿਆ ਕਹਿੰਦਾ ਤੈਨੂੰ ਆ ਦੇਖ ਤਾਂ ਹਾਂ, ਹੋਰ ਗੱਲਾਂ ਦੀਆਂ ਗੱਲਾਂ, ਰੋਬ ਬਹੁਤ ਹੈ ਟਰੈਕਟਰ ਦਾ ਸਹਿਜ ਤਲੇ ਦਾ ਟਾਇਰਾਂ ਨੇ ਜਸ।
ਹਾਂ ਕਿਹੜਾ ਦਾ ਮੈਂ ਇੱਕ ਗੱਲ ਨੂੰ ਗੱਲ ਦੱਸ ਦੇਣਾ ਮੈਂ, ਤੁਸੀਂ ਕੁਝ ਕਹੀ ਜਾਓ ਧੋਨੀ, ਜਿਹੜੇ ਚੌੜੇ ਟਾਇਰਾਂ ਦਾ ਰੋਬ ਨਹੀਂ ਹੈਗਾ।
ਹੂੰ ਹੂੰ ਨਹੀਂ ਮੈਂ ਕਹਿੰਦਾ
ਕਾਤ ਨਹੀਂ ਹੈਗਾ, ਇਹੀ ਤਾਂ ਚੀਜ਼ ਆ।
ਲੈ ਦੂਆ ਚਾਹੀਦਾ ਉੱਚਾ ਯਾਰ।
ਇਹਨਾਂ ਤੇ ਜਿੱਤ ਲੂੰਗਾ, ਤੂੰ ਸੱਜੀਆਂ ਖੱਬੀਆਂ ਬਾਹਾਂ ਦੋਹੇ ਸਾਹਿਬ ਦੀਆਂ
ਹਲੇ ਖੜ, ਹਲੇ ਤਿਆਰ ਕਰਾਉਣਾ ਇਹ।
ਆਦਾ ਇਹ ਤਾਂ
ਜਿਹੜਾ ਟਾਇਰ ਹੈ ਨਾ ਇਹ
ਵਾਹ। ਓਏ ਉਹ ਵਾਕਮੈਨ ਆ ਕਰ ਸਾਫ ਇਹਨੂੰ, ਆਹ
ਜਿਹੜੀ ਚਾਚੇ ਮੈਂ ਤੇਰੀ ਗੱਲ ਆ ਸਾਹਿਬ, ਜਿਹੜੀ ਸਿੰਪਲ ਚੀਜ਼ ਉਹ ਸਿੰਪਲ ਹੀ
ਲੈ ਠੀਕ ਆ ਜੀ।
ਕਰ ਮਿੱਟੀ, ਹਾਂ ਕੱਢ ਇਹਨੂੰ ਮਿੱਟੀ ਨੂੰ।
ਹੈਲੋ ਉਹ ਤਾਂ ਨਹੀਂ ਉਹਦੇ ਲਾ ਕਿੰਨਾ ਚੱਕ ਹੋ ਗਿਆ ਮੂਹਰੇ ਦਾ ਟਰੈਕਟਰ ਹਾਂ, ਕਿੰਨਾ ਟੇਢਾ ਹੋ ਗਿਆ ਦੇਖ ਤਾਂ ਪਿੱਛੇ ਨੂੰ ਆਏ
ਹੂੰ।
ਨਹੀਂ। ਉਹ ਚਾਚੇ
ਹੋਇਆ ਵਾ।
ਓਏ ਖੜਦਾ ਹੀ ਐ।
ਉਹ ਟਾਇਰ ਮੋੜੇ ਖੜੇ ਆ ਤਾਂ ਲੱਗਦਾ ਤੈਨੂੰ।
ਉਹ ਉਹਦੇ ਥੱਲੇ ਉਤਰ ਜਾਣਾ ਜਾਂ ਟਾਇਰ ਹੋਣੇ ਆ।
ਲੈ
ਉਹ ਨਹੀਂ,
ਇਹ ਕਹਿੰਦਾ ਚੱਕ ਹੁੰਦਾ ਫਿਰ।
ਚਾਚੇ ਕਿੱਥੇ ਹੋਇਆ ਵਾ ਉਹ ਟਾਇਰ
ਹਾਂ
ਉਹ ਟਾਇਰ ਚੌੜੇ ਆ।
ਕੀ ਪਰ ਵਜਨ ਆ ਜਾਂਦਾ ਨਾ ਫੇ ਮੋੜ ਤੇ।
ਲਿਆ ਫੇ ਲਿਆ ਉੱਥੇ ਨੂੰ ਮੜ ਜਾ।
ਫਾਰਮ ਬਾਜਾ ਸਾਡਾ ਵੀ ਭਾਈ।
ਆਪਣਾ ਉਹ ਆਪਣਾ ਤਾਰਾ ਸਿੰਘ ਬਿਲਗੇ ਵਾਲਾ ਸਾਈਡ ਲਾਓ ਪਹਿਲਾਂ, ਉਹ ਦੇ ਖੜਾ।
ਅੱਛਾ ਪਿੰਡੀਆਂ ਲਾ ਦੂੰਗੇ। ਕਿਹੜਾ ਇਹਦਾ ਆਏ ਐ ਮੈਂ ਪਿੰਡੀਆਂ ਤੋਰੀਆਂ ਲਾ ਦੂੰਗਾ ਉੱਥੇ, ਪਿੰਡੀਆਂ ਤੋਰੀਆਂ।
ਹਾਂ ਹਾਂ ਜ਼ਰੂਰੀ ਹੈ।
ਇੱਕੇ ਫਾਂਟ ਆਉਣੀ ਆ, ਇੱਕ ਫਾਂਟ ਮਾਰ ਦੇ।
ਆ ਫਰਾਜ ਵੀ ਸਾਈਡ ਕਰੋ ਬਈ।
ਇਹ ਪਤਾ ਨਹੀਂ ਕੌਣ ਖੜਾ ਗਿਆ ਉਰੇ, ਕੋਈ ਖੜਾ ਕੇ ਭੁੱਲ ਗਿਆ।
ਇਹ ਮੰਨ ਲਾ ਉਹਦੀ ਹੁਣੀ ਹਰੀ ਨਹੀਂ ਹੈਗਾ ਜਿਹੜਾ।
ਹਾਂ ਉਹਦੀ
ਮੈਂ ਕਹਿੰਦਾ ਇਹਨੂੰ ਤਿਆਰ ਕਰਾਈਏ ਆਪਾਂ
ਤਿਆਰ ਕਰਾਉਣੀ ਆ ਲੈ, ਇਹ ਖੜਾ ਦੇ ਹੁੰਦਾ ਹੈਗਾ।
ਹਾਂ
ਵਾਈਟਾਂ ਦੇਖੀਆਂ ਇੱਧਰ,
ਬੂਟੇ ਵੀ ਆ ਲਈ,
ਇੱਟਾਂ ਇੱਟਾਂ
ਬੂਟੇ ਵੀ ਆ ਲਈ। ਆਹ ਬੂਟੇ
ਇੱਧਰ ਰੱਖ।
ਵਧੀਆ ਹੈ ਵੀ ਬਈ ਮਸ਼ੀਨ ਹੈ ਵੀ।
ਵਧੀਆ ਚੱਲਦੀਆਂ। ਹੋਰ ਫਿਰ ਕਾਇਮ ਆ?
ਨਾ ਸੈੱਟ ਆ।
ਹੂੰ
ਅੱਜ ਓੜੀਆਂ ਵਾਲੀ ਕਿੱਥੇ ਲੈ ਆਂਦੀ ਤੁਸੀਂ?
ਲਿਆਇਓ ਲਿਆਉਂਦੇ ਮੈਂ ਵੀ। ਰਹਿਣ ਦੇ ਬਹੁਤ ਆ ਬਸ, ਜਿੰਦੇ ਨਾਲ ਸੈੱਟ ਕਰ ਲੂੰਗੇ ਬਸ, ਬਹੁਤ ਆ।
ਰਹਿਣ ਦੇ ਰਹਿਣ ਦੇ, ਐ ਨਾ ਕਰੀ। ਮੇਰੀ ਗੱਲ ਸੁਣ ਲੈ, ਫੱਟਾ ਨਾ ਤੋੜ ਲਈ ਦਾ ਜਿਹੜੇ ਕੰਮ ਕਰਦਾ ਤੂੰ।
ਮੈਂ ਤਾਂ ਮਾੜੀ ਜਿਹੀ ਲਾਈ ਆ।
ਆਏ ਲੈ ਕੇ ਆਏ ਮੱਲ ਮੱਲ ਕੇ ਚੱਕ ਲਾ ਬਸ।
ਉਹ ਰਹਿਣ ਦੇ ਯਾਰ, ਠੀਕ ਆ ਬਸ ਤੂੰ ਲੈ ਜਾ।
ਮਾੜਾ ਮਾੜਾ ਲਾ ਕੇ ਆਏ ਚੱਕ, ਜਾਂਦੇ ਜਾਂਦੇ ਚੱਕ ਲਾ, ਜਾਂਦੇ ਜਾਂਦੇ ਚੱਕ ਲਾ।
ਉਹ ਸਿਆਣੇ ਬੰਦੇ ਦੀ ਮੰਨ ਲਈ ਦੀ ਹੁੰਦੀ ਆ।
ਆਵੇ ਚੱਕ ਦੇਣਾ ਉਹਨੇ। ਬਸ ਚੱਕ ਲਾ, ਚੱਕ ਲਾ। ਓਏ
ਲੈ ਪਵਾ ਲੈ ਹੋਰ
ਓਏ, ਬਸ ਠੀਕ ਆ, ਬਸ ਠੀਕ ਆ। ਲੈ ਫੜ ਗਿਆ ਇਹਨੂੰ।
ਅੰਨੇ ਜਿਹਾ ਕੰਮ ਕਰਦਾ ਹੈ।
ਗੇਰ ਕੱਢ ਲੈ ਇਹਦਾ। ਜਾਓ ਜਾਓ।
ਆ ਗਿਆ ਵੀ ਤੈਨੂੰ ਪਤਾ ਨਹੀਂ ਹੋਇਆ।
ਹੁਣ ਕੰਧਾ ਕੌਲੇ ਭਜਾ ਲਿਓ ਵਾਲ ਵਾਲੇ।
ਲੈ ਕੇ ਉੱਪਰ ਨੂੰ ਲਾਈ ਹੁਣ।
ਮੈਂ ਕੰਧਾ ਕੌਲੇ ਭਜਾ ਲਿਓ ਬਾਈ ਆਲ ਵਾਲੇ।
ਉਹ ਮੈਂ ਤਾਂ ਭੁਲੇਖੇ 'ਚ ਰਹਿ ਗਿਆ ਫੇਰ ਰੁਕਣਾ ਹੀ।
ਮੈਂ
ਉਹ ਖਾਸਾ ਲਾ ਚੌੜਾ।
ਫਾੜਾ ਹਾਂ।
ਹਾਂ ਹਾਂ, ਤੇਰਾ ਤੇਰਾ ਜਿੰਨਾ
ਉਹ ਮੈਂ ਤਾਂ ਟਾਇਰਾਂ ਦੇ ਹਿਸਾਬ ਨਾਲ ਰਿਹਾ, ਮੈਂ ਟਾਇਰ
ਟਾਇਰਾਂ ਦੇ ਮੁਕਾਬਲੇ ਹੀ ਆ ਬਸ।
ਚੌੜਾ ਵੱਧ ਆ ਟਾਇਰਾਂ ਦੇ ਇਹ
ਟਾਇਰਾਂ ਦੇ ਬਾਹਰ ਆ।
ਹੂੰ ਦੇਖ ਕੇ ਮੈਂ ਤੈਨੂੰ ਤਾਂ ਹੀ ਕਹਿੰਦਾ ਉੱਥੇ ਵੀ ਦੇਖ ਕੇ।
ਬਾਹਰ ਆ ਟਾਇਰਾਂ ਤੇ ਇਹ ਦੇਖ ਤਾਂ ਲੈ। ਆਹ ਦੇਖ,
ਇਹ ਤਾਂ ਦਸ ਵਾਂਟਾਂ ਹੀ ਆਉਣੀਆਂ ਕੀ ਦੀਆਂ।
ਟਾਇਰ ਟਾਇਰਾਂ ਤੇ ਜਿੰਨਾ ਬਾਹਰ ਆਏ ਨਾ।
ਹੈਗਾ ਵੀ ਫਿਰ ਨੌਂ ਫੁੱਟ ਆ, ਹੋਈਆਂ ਨਹੀਂ ਹੈਗਾ।
ਆਹ ਦੇਖ ਇੱਧਰ।
ਹਾਂ,
ਦੋ ਤਿੰਨ ਕੁਇੰਟਲਾਂ ਦਾ ਹੋਣਾ।
ਹਾਂ ਹਾਂ, ਕਿੰਨੇ
ਕਿੰਨਾ ਤੇਰਾ ਸਾਲਾ ਜਮਾ ਹੀ ਮੁੰਜੇ ਲਾ ਤੇ
ਉਹ ਦੋ ਤਿੰਨ ਕੁਆਂਟਲ ਦਾ ਨਹੀਂ ਹੈਗਾ ਇਹ।
ਇਹ ਦਸ ਕੁਆਂਟਲ ਦਾ ਹੋਣਾ ਹੋਇਆ।
ਹਾਂ,
ਕਹਿੰਦਾ ਦੋ ਤਿੰਨ ਕੁਆਂਟਲ ਦਾ ਹੋਣਾ। ਸੌ ਲੈ ਲੈ।
ਉਹ ਮੈਂ ਤਾਂ ਦੂਆ ਹੀ ਸਮਝ ਬਾਕੀ ਤਾਂ ਹਲਕਾ ਹੀ ਹੋਣਾ।
ਉਹ ਇਹ ਪੈਪਾਂ ਦਾ ਵਜਨ ਕਰ ਗਿਆ। ਉਹ ਪੈਪਾਂ ਦਾ ਵਜਨ ਕਰ ਗਿਆ ਜੀ।
ਸੁਹਾਗਾ ਹੁੰਦਾ ਦੋ ਕੁਆਂਟਲ ਦਾ ਤਾਂ।
ਆਹੋ ਸਾਲੇ ਗਿਆਰਾਂ ਕੁਆਂਟਲ ਦੀਆਂ ਤਾਂ ਤਵੀਆਂ ਆ, ਗਿਆਰਾਂ ਦਸ ਸੀ
ਇਹ ਮਸ਼ੀਨਾਂ ਵਾਲੇ ਆ। ਕਿੰਨੇ ਦੀਆਂ? ਹਾਂ, ਦਸ ਗਿਆਰਾਂ ਕੁਆਂਟਲ ਦੀਆਂ ਉਹ।
ਤਵੀਆਂ ਉੱਥੇ ਨਾ ਲੱਗਦਾ ਇੱਕ ਨਾ ਸਵਾਗਾ ਵੱਜਿਆ ਹੁੰਦਾ ਰੂਟਾ ਬੀਟਰ।
ਆਇਆ ਆਇਆ
ਹੈ। ਫਿਰ ਆਏ
ਮੈਂ ਬਹੁਤ ਬਹੁਤ ਤਗੜੀ ਚੀਜ਼ ਬਣਾਉਂਦੇ ਆ।
ਬੋਲੇ ਉਰੇ ਆ।
ਹਾਂ
ਹਾਂ,
ਮੈਂ ਤੇਰ ਕਰਿਆ ਅੱਜ ਵੀਰ, ਪਹਿਲਾਂ ਦੋ ਨੂੰ ਤਾਂ ਮੈਂ ਫੁੱਲ ਖੋਲ ਕੇ ਛੱਡੀਆਂ ਤੇ ਥੋੜਾ ਜਿਹਾ ਦੂਈ ਵਾਰੀ ਚੱਕਣਾ ਪਿਆ ਮੁਰੇ ਤੇ, ਤੇ ਬਾਅਦ ਚੋਂ ਮੈਂ ਤੇ ਦੋ ਕਿੱਲੇ ਕਢਾ ਕੇ ਫੇਰਿਆ ਬਾਈ, ਸੁਹਾਗੇ ਵਾਂਗੂ ਬਣਾਤਾ ਖੇਤ।
ਤੂੰ ਹੁਣ ਇਹ ਇਹ ਵੀ ਦੇਖੀ ਬਾਅਦ ਇੱਥੇ ਰੂਟਾਵੀਟਰ ਨੂੰ
ਐਂ ਬਣਾਉਂਦੀ ਆ।
ਹੈਂ, ਹੁਣ ਤਾਂ ਜਮਾਂ ਹੀ ਸਿਰਾ ਬਣ ਜਾਣਾ ਕੰਮ।
ਕਿਆ ਕਹਿੰਦਾ, ਦੇਖੀ ਤੂੰ ਚੀਜ਼ ਆ ਇਹ ਰੂਟਾਵੀਟਰ, ਇਹ ਵੀ ਚੀਜ਼ ਹੈ।
ਚੱਲ ਲੈ ਜਾ ਫਿਰਨਾ ਵਾਸਤੇ।
ਉਹ ਮੈਂ ਮਾਰ ਲਿਆ ਇੱਕ ਵਾਰੀ ਤਾਂ ਚਲਾ ਲਿਆ।
ਹਾਂ ਹਾਂ, ਇਸਮੇਂ ਲਾਉਣੀ ਪਿੰਡੀ ਤੋਰੀ, ਪਿੰਡੀ ਤੋਰੀ।
इसमें क्या लाएगा?
ਡੋਡੇ ਲਾ ਜੀ ਡੋਡੇ।
उधर उधर कर लिया आप।
ਉਹ ਪਰ ਫਿਰ ਉਧਰ ਨੂੰ ਕਰ ਲੈਣੀ ਹੁਣ।
ਬੁੱਕੀ ਲੈ ਕੇ ਇਸਮੇਂ ਬੁੱਕੀ,
ਇਹ ਡਰਾਈਵਰ ਥੋੜੋ ਹੈ, ਇਹ ਡਰਾਈਵਰ ਆ ਕਿਤੇ।
ਇਸਮੇਂ ਬੁੱਕੀ ਲਾਏਂਗੇ ਬੁੱਕੀ।
ਇਹ ਤਾਂ ਉਹ ਕੰਮ ਆ, ਖਾ ਪੀ ਕੇ ਲਾਲ ਕਰਨੇ ਵਾਲਾ ਕੰਮ, ਖਾ ਵੀ ਲਿਆ
ਆਹੋ
ਉਹ ਫਿਰ ਉੱਥੇ ਤੇ ਮਿੱਟੀ ਆ, ਘੁੰਮੀ ਨਾ ਉਹ ਉੱਧਰ ਤੇ ਇੱਧਰ ਆ ਗਈ।
ਕਰਾ ਵੀ ਲਿਆ। ਉਹਨੇ ਇੱਧਰ ਨੂੰ ਲੈ ਕੇ ਆਉਣਾ।
ਆਪਾਂ ਹੁਣ ਸੁਹਾਗੇ ਨਾਲ ਐ ਕਰ ਲੈਣੀ, ਤੇਰਾ ਫਾਇਦਾ ਕਰਤਾ ਪੱਟਣੇ ਤੇ, ਠੀਕ ਨੀ? ਹੁਣ ਆ ਵਿਚਾਲੇ ਵਿਚਾਲੇ ਆ, ਉਹ ਜਿਹੜੇ ਸਾਈਡਾਂ ਪੱਟ ਲਈ, ਇੱਧਰ ਪੱਟ ਲਈ, ਆ ਇੱਟਾਂ ਲਾ ਲਈ ਉਰਾ, ਇੱਥੇ ਪਿੰਡੀਆਂ ਤੋਰੀਆਂ ਲਾਉਣੀਆਂ,
ਅਸੀਂ ਜਾਈਏ ਉਹਨੂੰ ਲਾਈਏ ਖੋਲ ਕੇ।
ਹਾਂ, ਜਾਓ ਜਾਓ, ਪਾਵਰ ਬੈਂਕ ਫੜਾ ਕੇ ਆਉਂਦੇ
ਠੀਕ ਨੀ? ਚੱਲ ਚੱਲ ਕੰਮ
ਘੋੜਾ ਲੈ ਕੇ ਆਉਂਗੇ ਉਰੇ ਨੂੰ।
ਆ। ਮੈਂ ਇਹਨਾਂ ਨੇ ਉੱਥੇ ਨੂੰ ਆਉਣਾ।
ਘੋੜਾ ਉੱਥੇ ਜਿਹੜਾ
ਵਾਹ ਜੀ ਵਾਹ,
ਘੋੜਿਆਂ ਦੇ ਸਰਦਾਰ ਹੋ ਗਏ ਵੀ ਘੋੜਿਆਂ ਪਰੇ ਆਉਣੇ ਆ।
ਵਾਏ ਪੇ ਦੀ ਤੋੜਨਾ ਅੱਜ।
ਘੋੜਿਆਂ ਵਾਲੇ ਸਰਦਾਰ ਆ ਭਾਈ।
ਘੋੜੇ ਵਾਲੇ ਆਉਂਦੇ, ਇੱਕ ਫੜ ਕੇ ਲਿਆਉਂਦਾ, ਇੱਕ ਦੋ ਦੋ ਹੀ ਲੈ ਚਲੋ ਕਿੱਥੇ ਘੋੜਾ।
ਨਹੀਂ, ਉਹ ਪਤਾ ਕਿਆ, ਮੈਂ ਹੀ ਚਾਚੇ ਰੋਕਦਾ ਇਹਨਾਂ ਨੂੰ।
ਹਾਂ
ਪਤਾ ਕਿਆ, ਇਹ ਜੇ ਮਾੜਾ ਮੋਟਾ ਭੱਜ ਲਿਆ ਰੁਕਣਾ ਨਹੀਂ ਇਹਨਾਂ ਤੇ, ਸੱਟ ਪੇਟ ਤੇ ਡਰ ਆ ਇਹ।
ਹਾਂ, ਕਿਤੇ ਸਵੇਰੇ ਸਵੇਰੇ ਮੈਂ ਗੱਡੀ ਲੈ ਕੇ ਗਿਆ ਜਦ ਜਦੇ ਲੱਗ ਰਿਹਾ ਘੋੜਾ ਛਾਲਾ ਮਾਰਨ,
ਹਾਂ, ਹਾਲੀ ਨੀ ਨਾ ਪੂਰਾ ਨਿਕਲੇ ਪਏ ਇਹ।
ਇਹਨੇ ਫੜਿਆ ਉਹਦਾ ਉੱਪਰ ਬੈਠਾ ਹੈ, ਚੰਮਾ ਐ
ਉਹਦਾ ਬਹੁਤ
ਉਹਦਾ ਡਰਦਾ।
ਚਮੜਿਆ ਪਿਆ।
ਉਹਦਾ ਇੰਨਾ ਡਰਪੋਕ ਆ ਚਾਚੇ, ਲੈ ਤੂੰ ਜੇ ਛਾਲ ਮਾਰ ਦਿੰਦਾ।
ਹਾਂ,
ਹਾਂ, ਆਹ ਹੈ ਚੀੜਾ।
ਸਵੇਰੇ ਮੈਂ ਬੈ ਆਇਆ ਤਾਂ ਉੱਥੇ ਪੂਰੇ ਬਾਮਣ ਵਾਲੇ
ਬਸ ਬਸ
ਜਾਓ ਜਾਓ ਯਾਰ, ਜਾਓ ਉੱਥੇ ਘਰਾਂ ਤਾਰ ਦਿਓ ਸਮਾਨ,
ਕੰਮ
ਬਾਈ ਇੰਨੇ ਜੋਗਾ ਹੀ ਹੈ।
ਨਾਲੇ ਥੱਲੇ ਤਾਰ ਦਿਓ ਉਹਨੂੰ ਹੁੱਕ ਨੂੰ।
ਜਾ ਜਾ ਬਾਇਆ, ਹੁਣ ਨੇਰਾ ਨਾ ਕਰ, ਭੱਜ ਜਾ।
ਨੇਰੇ ਚ ਤਾਂ ਨਜ਼ਾਰਾ ਆਉਂਦਾ।
ਟਾਈਮ ਨਾਲ ਘਰਾਂ ਪਜਾਓ ਸਮਾਨ ਨੂੰ,
ਇਹਦਾ ਭਾਈ ਰਾਤ ਨੂੰ ਪਾਉਂਦਾ ਇਹ।
ਜਦ ਤੇ ਲਾਈਟਾਂ ਨਹੀਂ ਬਲਦੀਆਂ ਛਤਰੀ ਵਾਲੀਆਂ।
ਮੈਂ ਤਾਂ ਹਾਂ ਆ ਗੱਲ ਹੀ
ਟਾਈਮ ਨਾਲ ਪਜਾਓ ਘਰਾਂ।
ਨਾ ਜੀ ਨਾ, ਇਹ
ਹਾਂ
ਟਾਇਰ ਪਾ ਦੇ ਤੇ ਸਾਈਕਲ, ਉਹ ਸਾਈਕਲ
ਇਹ ਕਿਹੜੇ ਘੰਟਿਆਂ ਪਰ ਚੱਲਦਾ।
ਕੱਲ ਤੂੰ ਵੀ ਪਵਾ ਦੇ।
ਹੁਣ ਸਾਲਾ ਘੰਟਿਆਂ ਪਰੇ ਹਿਸਾਬ ਕਰ ਦੇਣਾ।
ਹੁਣ ਟਾਇਰ ਥੱਲੇ। ਹਾਂ
ਮੇਰੇ ਵਧੀਆ ਨਹੀਂ ਪਵਾਏ ਉੱਤੇ ਨਾ ਪੱਤੀਆਂ ਗਿਰੀਆਂ ਵੇ ਲੋਹੇ ਦੀਆਂ, ਆਦੇ ਕਿੱਡੇ ਕਿੱਡੇ ਟੱਕ ਲੈ ਆਏ ਗੁੜੀਆਂ ਵੀ ਐਡੇ ਐਡੇ ਕੱਢੀਆਂ ਮੈਂ, ਵਧੀਆ ਨਹੀਂ ਪਵਾਏ ਤੇ ਮੈਂ ਹੁਣ ਚੱਲ ਲੈਣ ਦੇ।
ਹਾਂ ਹੂੰ
ਆਹ ਚੰਗਾ ਰਹਿ ਗਿਆ ਸੈਲਰ ਚ, ਸੈਲਰ ਚ ਹੋਰ ਹੁਣ ਲੋਹਾ ਖਬਰੇ ਕਿੱਥੇ ਕਿੱਥੇ ਤੇ ਮਿੱਟੀ ਆਈ ਵੀ ਆ ਉਹ
ਕਿੱਥੇ ਤੇ ਆਪਣੇ ਭਰਤ ਚ
ਨਾਲੇ ਹੱਥ ਸਲਿੱਪ ਨਹੀਂ ਕੱਢਣਾ ਇਹਨਾਂ ਨੇ ਰੇਤੇ ਨੂੰ।
ਕਿੱਥੇ ਹੁਣ ਕੱਢਦਾ ਹੀ ਨਹੀਂ। ਹੋਰ ਟਰੈਕਟਰ ਲੈ ਕੇ ਜਾਣਾ ਜਦੇ ਬਹਿ ਜਾਂਦਾ ਉਹ, ਇਹ ਟਰਾਲੇ ਨੂੰ ਸਿਆਣਦਾ ਹੀ ਨਹੀਂ ਹੁਣ, ਰੇਤੇ ਜੇ ਪਰ ਉੱਪਰ ਹੀ ਫਿਰੀ ਜਾਂਦਾ।
ਹੂੰ
ਗੱਡੀਆਂ ਉੱਥੇ ਆਉਂਦੀਆਂ ਜਦੇ ਫਸ ਜਾਂਦੀਆਂ।
ਆਹੋ ਫਿਰ
ਚੱਲ ਆ ਹੁਣ ਲੱਗ ਜਾਣਾ ਉੱਥੇ, ਬਾਅਦ ਚੌਕੜਾ ਹੀ ਪਵਾ ਕੇ ਲਿਆਉਣਾ ਰੇਡੀਅਲ ਪੰਦਰਾਂ ਦੇ ਪਾਉਣੇ ਇਹਨੂੰ।
ਨਾ ਹੁਣ ਮੇਰੀ ਗੱਲ ਸੁਣ, ਤੇਰੀ ਸ਼ਰਟ ਪੂਰੀ ਪੂਰੀ ਹੈ ਇਹ।
ਕਿਵੇਂ ਪੂਰੀ
ਥੱਲੇ ਪ- ਜਾਂ ਉੱਪਰ ਨਾ ਚੱਕੀ ਇਹਨੂੰ, ਹੁਣ ਇਹਨੂੰ ਉੱਪਰ ਚੱਕਣਾ ਪੈਣਾ ਤੈਨੂੰ ਤੇ ਸ਼ਰਟ ਥੱਲੇ ਹੁਣ ਨਹੀਂ ਪਾਉਣੀ ਖੇਡ ਨੂੰ।
ਹੈਨਾ ਐ ਤੇ ਜ਼ਿਆਦਾ ਥੋੜੀ ਜਿਹਾ ਹੋਣੀ ਆ ਉੱਪਰ ਨੂੰ ਤਾਂ ਉਹ ਆ, ਥੱਲੇ
ਲੈ ਉੱਪਰ ਨੂੰ ਤਾਂ ਵਧੀਆ ਚੱਕ ਲਵੇ ਇਹ,
ਥੱਲੇ ਨੂੰ ਨਾ ਚੱਕੇ।
ਆ
ਥੱਲੇ ਨੂੰ ਨਹੀਂ ਹੋਣਾ ਇਹਨੇ ਲੱਗਣ ਦੇਣਾ ਪੂਰਾ।
ਥੱਲੇ ਛੱਡੀ ਮਾੜੀ, ਥੱਲੇ ਛੱਡੀ।
ਥੱਲੇ ਤਾਂ
ਉਹਦੇ ਬਾਅਦ ਤਾਂ ਲੈ
ਉੱਪਰ ਨੂੰ ਤਾਂ ਜਿੰਨਾ ਮਰਜ਼ੀ ਚੱਕ ਲਾ ਉਹਨੂੰ।
ਐ ਢਿੱਲੀ ਆ,
ਪੂਰੀ ਹੈ ਐਨ।
ਲੱਗ ਗਈ ਸਿਰੇ।
ਖੜ ਜਾ, ਦੇਖਣ ਦੇ ਮੈਨੂੰ।
ਫਰਕ ਆ
ਪੂਰੀ ਪੂਰੀ ਹੋ ਹੈ। ਚੱਲ ਦੇਖੀ ਜਾਊਗੀ ਨਾ ਹੁਣ।
ਮੁੰਡਾ ਢਿੱਲਾ ਹੀ ਆ।
ਇਹਦੇ ਮੈਂ ਗੈਪ ਚਾਹੀਦਾ ਸਭ ਥੋੜਾ ਥੋੜਾ।
ਉਹ ਮੇਰੇ ਵਾਲੀ ਚ ਤਾਂ ਹੈਗਾ ਹੁਣ ਤੁਹਾਡਾ ਇਹ।
ਤੂੰ ਆ ਕੇ ਖੜਾਇਆ ਉਹਦਾ, ਤੂੰ ਆ ਕੇ ਖੜਾ ਜੀ।
ਹਾਂ ਦਿਖਦਾ ਹੀ ਧੋਤਾ ਪਿਆ ਪਸੰਦ ਤਾਂ ਆ ਵੀ ਧੋਤਾ ਵੀ ਦਿਖਦਾ ਮੈਨੂੰ।
ਨਾ ਨਾ ਠੀਕ ਹੈ, ਮੈਂ ਤਾਂ ਧੋਣ ਲੱਗਿਆ ਤਾ ਜਦ ਤੂੰ ਕਹਿੰਦਾ ਤਾ ਧੋ ਮਗਾਉਣ ਦੀ ਗੱਲ ਨਹੀਂ, ਮੈਂ ਮੋਟਰ ਚੱਲਦੀ ਧੋਣ ਲੱਗਿਆ ਤਾ,
ਕਾਦ ਅੱਜ ਆਏ ਓਏ ਰੱਬਾ,
ਟਰਾਲੇ ਵਾਲਾ ਆਇਆ ਜਦ ਕਹਿੰਦਾ ਕਹਿੰਦਾ ਮੈਂ ਧੋ ਦੇਵਾਂ, ਮੈਂ ਰਹਿਣ ਦੇ।
ਮੈਂ ਤਾਂ ਧੋਣ ਲੱਗਿਆ ਤਾ, ਇਹਨਾਂ ਨੇ ਤੂੰ ਆ ਗਿਆ, ਤੈਂ
ਟਰਾਲਾ ਗਿਆ ਅੱਜ।
ਟਰਾਲਾ ਬਾਈ ਗਿਆ ਅੱਜ, ਟਰਾਲਾ ਚੱਲ ਗਿਆ ਅੱਜ।
ਕਹਿੰਦਾ ਮੈਂ ਜਾਣ ਕੇ ਧੋਤਾ। ਆਓ ਫਿਰ
ਪੈਸੇ ਬੰਦਾ ਦੇ ਗਿਆ ਸਾਰੀ ਵਿਚਾਰਾ, ਪਹਿਲਾਂ ਹੀ ਪਾਤੇ ਤੇ ਪੈਸੇ ਤਾਂ ਉਹਨੇ ਦੋ ਦਿਨ।
ਨਾ ਚਲੋ ਠੀਕ ਆ ਵਿਚਾਰਾ।
ਕੱਲ ਨੂੰ ਧੋ ਦਿੰਨੇ ਆ।
ਜਾਂ ਹੁਣ ਆਉਂਗਾ ਤੂੰ। ਹੈਲੋ ਉਹ ਸਾਰੇ ਹੁਣ ਜਾਂ ਤੈਂ ਆਉਣਾ ਹੁਣ ਖੋਲਣ ਇਹਨੂੰ, ਹੁਣ ਇੱਥੇ ਨਾ ਖੋਲੀ ਇਹਨੂੰ।
ਹਾਂ ਦੱਸੋ।
ਆ ਉੱਥੇ ਖੋਲੀ,
ਨਹੀਂ ਨਹੀਂ ਉਹ ਉੱਥੇ ਖੋਲੀ,
ਆਏ
ਆਹ ਸਾਈਡ ਨੂੰ ਐ ਕਰਕੇ
ਆਇਆ ਸਾਈਡ ਖੋਲਦੀ ਆਏ ਕੰਧ ਨਾਲ ਲਾ ਕੇ। ਉਹ ਹੁਣ ਹੋ ਜਾਣੇ ਸਾਫ ਸਾਰਾ ਕੁਝ ਇਹਦਾ ਉੱਥੇ ਜਾ ਕੇ।
ਉਹ ਹੋ ਤਾਂ ਇਹ ਦੂਈ ਜਮਿਆ ਪਿਆ, ਇਹ ਨਹੀਂ ਸਾਫ ਹੋਣਾ
ਸੁੱਕੀ ਮਿੱਟੀ ਹੋਣੀ ਹੈ, ਸੁੱਕੀ ਮਿੱਟੀ ਹੋਣੀ ਹੈ
ਖੇਤ ਦੀ ਸ਼ੱਕਰ ਬਣਾ ਦੇਣੀ ਨੇ ਤੇਰੇ ਦੀ।
ਹੈਂ। ਤਾਂ ਹੀ ਤਾਂ ਮੈਂ ਕਰਿਆ, ਉਹ ਪਤਾ ਕਿਆ ਹੈ ਜ ਹਾਂ
ਖੇਤ ਅਸਲੀ ਮੈਂ ਅਸਲੀ ਨਾ ਹੁਣ ਬਾਈ ਫਾਲਿਆਂ ਜਿੰਨਾ ਮਰਜੀ ਬਾਈ ਆ, ਫਾਲੇ ਆਪਣੀ ਜਗ੍ਹਾ ਠੀਕ ਹੈ, ਇਹ ਆਪਣੀ ਜਗ੍ਹਾ ਠੀਕ ਹੈ।
ਰੂਟਾਵੇਟਰ ਬੀਜ ਨਾਲ
ਇਹਨੇ ਸਾਲੇ ਬਰੀਕ ਮਿੱਟੀ ਕਰ ਦੇਣੀ, ਡੌਲੇ ਦੀ ਨਾ ਬਣਦੀ ਨਹੀਂ, ਬਣ ਨਹੀਂ ਸਕਦੀ ਡੌਲੇ ਨਾਲ।
ਜੇ ਲੇਜ਼ਰ ਕਰਨਾ ਨਾ ਚਾਚੇ ਖੇਤ ਦਾ, ਇਹਦੇ ਨਾਲ ਬਾਹ ਕੇ ਕਰਾਵੇ
ਹਾਂ ਹਾਂ
ਮੈਂ ਬਣਾ
ਆਪਾਂ।
ਉਹ ਬਣਾ ਦਾ
ਹਾਂ ਹੁਣ ਮੇਰੇ ਉਹ ਜਬੀ ਨਾ ਗਿਰਗੀ ਦੀ, ਉਹਨਾਂ ਨੇ ਉੱਪਰ ਉੱਪਰ ਤੇ ਇੰਨੇ ਇੰਨੇ ਛੱਡ ਤੇ ਕਿਤੇ
ਆਹੋ
ਸਮਾਨ
ਕਿਤੇ ਉਹ ਲੋਟ ਨਹੀਂ ਆਉਂਦੇ ਤੇ ਤੇਹਰ ਤਾਂ ਤਵੀਆਂ ਨਾਲ ਕਰਤਾ।
ਲੋਟ ਨਹੀਂ ਤੇ ਆਉਂਦੇ।
ਹੁਣ ਇਹਨੇ ਜੋ ਕਰਨਾ ਉਹ ਨਹੀਂ ਨਾ ਉੱਤੇ ਹੋਣਾ ਤਵੀਆਂ ਤੇ ਦੂਰਾ
ਦੂਰ ਮਾਰੀ ਇਹਨੂੰ ਹੁਣ, ਨਹੀਂ ਫਿਰ ਫੇਰ ਵੀ ਨਾ ਗੂਲੇ ਲੱਗਣੇ ਨਹੀਂ ਹੁੰਦੇ
ਕਸਰ ਨਹੀਂ ਛੱਡਦਾ। ਇਹੋ ਜਿਹਾ ਬਣਾ, ਇਹੋ ਜਿਹਾ ਤਵੀਆਂ ਨੇ ਬਣਾਤਾ ਯਾਰ ਖੇਤ ਉਹ।
ਬਸ ਫਿਰ
ਹੁਣ ਇਹਦੇ ਉੱਪਰ ਨੂੰ ਹੋਰ ਦੱਸ ਗਿਆ ਇਹ।
ਉਹ ਤਾਂ ਬਹੁਤ ਵੱਢਦੀਆਂ
ਗੱਲ ਹੈਗੀ ਇੰਨੀ ਕੁ।
ਹਾਂ
ਤਵੀਆਂ ਦਾ।
ਹੈਂ
ਹੈਗੀ
ਮੱਸ ਗਿਆ ਬੂਟੇ ਲਾਉਂਗਾ ਹੁਣ।
ਹਾਂ ਉਹਦੇ ਪਏ ਆ ਇੱਥੇ।
ਹਾਂ
ਹਾਂ
ਉਹ ਇਹਨੂੰ ਭੇਜ ਦੇ, ਇਹ ਪੱਤਾ ਇਹਦੀ ਲਾਉਂਦੇ ਆ ਬਕਾਰੇ ਨਾਲ।
ਹੂੰ ਤਾਂ ਹੀ ਤਾਂ ਸੁੱਕਦੇ ਸਾਲੇ।
ਕਿਹੜਾ ਉਹ ਪਿਛਲੇ ਸਾਲ ਦਾ, ਉਹ ਪਿਛਲੇ ਸਾਲ ਦਾ ਲੇਟ ਹੋ ਗਏ ਤੇ ਜਮਾ
ਹਾਂ ਜਾ ਜਾ ਯਾਰ,
ਹਾਂ, ਹਲੇ ਕਸਰ ਆ ਲੇਟ ਨੂੰ ਗੱਲਾਂ ਸੁਣ ਲੈ।
ਹੁਣ ਹੁਣ ਪੱਤਾ ਨਹੀਂ ਨਿਕਲਿਆ ਅਜੇ।
ਉਹ ਸਾਹਿਬ ਜੋ ਤਾਂ ਘੰਟੇ ਪਰ ਫਰਕ ਪੈ ਰਿਹਾ ਵੀਰੇ।
ਆਹੋ
ਲਾ ਦੇ ਜਾ ਭਾਈ, ਤਿਆਰ ਕਰ ਆਪਣੇ ਖੇਤ ਤੇ ਕਰ।
ਉਹ ਆਏ ਤਾਂ
ਘੰਟਿਆਂ 'ਚ ਫਰਕ ਪੈਂਦਾ, ਉਹ ਲੇਜ਼ਰ ਲੈ ਕੇ ਆ
ਉਹ ਅਸੀਂ ਤੁਹਾਡੇ ਨਾਲ ਦੇ ਉਹਦੇ ਦੋ ਤਿੰਨ ਚਾਰ ਬੂਟੇ ਖੜੇ ਅਸੀਂ ਲਾਉਣੇ ਆ। ਜਾਂ ਨਾਲੇ ਦੇਖ ਬੂਟਾ ਸਿਰ ਤੇ ਪਹਿਲਾਂ ਤਿਆਰ ਕਰਨਾ ਕੱਚੇ
ਤੇ ਦੋ ਦਿਨ
ਪਿਛਲੇ ਸਾਲ ਵੀ ਤਾਂ ਬਹੁਤ ਅੱਧੋ ਅੱਧ ਬੂਟਾ ਸੁੱਕ ਗਿਆ
ਮਖੜੇ ਜਿਹੇ। ਹਾਂ
ਕਿਹੜਾ ਆਲਾ।
ਤੇਰਾ ਪਿਛਲੇ ਸਾਲ।
ਹਾਂ ਉਹ ਵੀ ਹੁਣ ਕਰ ਦੇਣਾ ਸੈੱਟ।
ਉਹ ਚੱਲ ਚੱਲ ਚੱਲ, ਲੱਗ ਜਾ, ਦੇਖ ਕੇ ਜਾਈ ਨਾਲੇ
ਕਿਆ ਦੇਤੀ ਚਾਚੇ ਨੇ ਸਲਾਹ।
ਉਹ ਬੋਲੇ ਇਹ ਕੋਹਲੀ ਚੱਕ ਦੇ ਮੂਹਰੇ ਤੇ ਮੋਟਰਸਾਈਕਲ
ਆਪਣਾ।
ਮੋਟਰਸਾਈਕਲ ਚਾਰ ਸਾਈਡ
ਵੀ ਚੱਕਣਾ ਪੈਣਾ, ਉਹ ਵੀ ਚੱਕਣਾ ਪੈਣਾ।
ਆਉਣਾ ਕਰਦੇ ਲਾਗ ਭਾਈ। ਆ ਵੀ ਖੜੇ ਆ ਜੇ ਗੰਨਾ ਬੀਜਣਾ ਦੇ ਹਾਲ।
ਕਿਹੜਾ ਇਹਦੇ ਨਾਲ ਨਹੀਂ ਬੀਜਣਾ।
ਹੂੰ
ਦੂਏ ਨਾਲ ਹੀ ਹੈਗੇ
ਹੈਂ ਦੂਆ ਬੀਜੇ
ਦੇਖੋ ਜੀ, ਵੈਰਾਈਟੀ ਸਾਰੀ ਖੜੀ ਆ, ਜਿੰਦਾ ਵੀ ਖੜਾ ਤਵੀਆਂ ਵਾਲਾ।
ਉਹ ਵੀ ਜਦ ਲੋੜ ਹੈ ਜੀ,
ਲੇਜ਼ਰ ਕਰਨਾ ਉਹ ਖੜਾ ਹੁੰਦਾ।
ਉਹ ਵੀ ਪਿਆ। ਲੋੜ ਤਾਂ ਬਹੁਤ ਹੈ ਜੀ। ਜੇ ਕਿਸੇ ਨੂੰ ਛੋਟੀ ਚੀਜ਼ ਦੀ ਤਵੀਆਂ ਦੀ ਲੋੜ ਆ, ਉਹ ਵੀ ਖੜੀ ਹੈ ਜੀ।
ਨਜ਼ਰ ਤਾਂ ਇਹਨੇ ਆਪੇ ਕਰ ਲਿਆ।
ਹੂੰ ਹੂੰ
ਕੀ ਚਾਹੀਦਾ ਸੋਨਿਓ?
ਲੈ ਫੜ, ਮੂੰਹ ਮਿੱਠਾ ਕਰ, ਤੇਰਾ ਗੰਨਾ ਬਹੁਤ ਹੋ ਗਏ।
ਵਾਹ ਜੀ ਵਾਹ ਚਾਚੇ, ਆ ਵਰਕਦਾ
ਚੱਕ ਲੈ ਲੈ ਬਈ ਮਿੱਤਰਾ
ਵਾਹਿਗੁਰੂ ਸੱਚੇ ਪਾਤਸ਼ਾਹ।
ਬੋਲੇ ਚੱਕ
ਪੁੱਛਦਾ ਲੈ ਕਾਦੀ ਆ ਇਹ, ਪੁੱਛਦਾ ਸਹੀ।
ਟਰਾਲੇ ਵਾਲੇ ਦੇ ਕੇ ਗਏ ਆ।
ਆ ਚੱਕ ਲੈ ਫੜਾ ਵੀ ਲੈ ਲੈ, ਹੁਣ ਡੱਬੇ ਰੱਖ ਦਈਏ ਪਾਸੇ।
ਨਹੀਂ ਨਹੀਂ, ਗੱਡੀ ਬੁੱਕ ਕਰਾਈ ਆ।
ਇੱਕ ਹੋਰ ਵਧਾਈਆਂ, ਇੱਕ ਹੋਰ
ਵਧਾਈਆਂ।
ਹਾਂ
ਕਾਹਨੂੰ ਟਰੇਲੇ ਵਾਲਾ ਬਾਈ ਲਿਆਇਆ ਤਾ।
ਮੈਂ ਸੱਚੇ ਮੈਂ ਕਿਹਾ ਨਹੀਂ ਭਾਈ, ਉਹਨਾਂ ਖਾਤਰ ਉਹ ਗੱਡੀ ਉਹਦੀ।
ਹਾਂ
ਹੂੰ
ਗੱਡੀ ਹੈ, ਗੱਡੀ ਉਹ ਆ।
ਹਾਂ ਸਿੱਧੀ ਗੱਲ ਆ, ਇਹ ਗੱਲ ਹੱਸਦਾ।
ਉਹਨਾਂ ਖਾਤਰ ਗਿਆ ਜਿੱਦਣ ਕਿ ਅਸੀਂ ਲੈ ਕੇ ਸਾਨੂੰ ਧੋਣਾ
ਨਾ ਮੈਂ ਤਾਂ ਤੈਨੂੰ ਉਹ ਕਹਿੰਦਾ, ਉਹ ਤਾਂ ਟਰਾਲਾ ਬਹੁਤ ਵਧੀਆ। ਮੈਂ ਤੁਹਾਨੂੰ ਕਿਹਾ ਭਾਈ ਮਾਂ ਉਹ ਟਰਾਲੇ ਨੇ ਬਣਾਇਆ ਸੰਦਾ ਸਾਰਾ। ਮੈਂ ਭਾਈ ਤੁਹਾਨੂੰ ਵੀ ਲੈਣਾ ਕਰੇ
ਪਹਿਲੇ ਟਰੈਕਟਰ ਨੇ ਤੁਹਾਡੇ ਨੇ ਸੰਦਾ ਬਣਾਇਆ।
ਸਾਡੇ ਪਹਿਲੇ ਟਰੈਕਟਰ ਨੇ ਦੇਖ ਲਾ, ਉਹਨੇ ਸੰਦਾ ਬਣਾਇਆ, ਟਰੇਲਾ ਟਰੂਲਾ ਉਹਨੇ ਬਣਾਇਆ। ਫਿਰ ਟਰੇਲੇ ਦੇ
ਹਾਂ
ਪਹਿਲਾਂ ਟਰਾਲ ਦੇ।
ਬਾਅਦ ਮਿੱਤਰਾ ਹੱਲ ਲਾਤੇ ਲੈਣਾ ਯਾਨੀ ਸਾਰੀ ਚੀਜ਼ ਜਿਹੜੀ ਲੈਂਦੀ ਇੱਥੇ ਲੈਣੀ ਕਰੇ ਸਾਰੀਆਂ ਨੇ,
ਹੂੰ
ਸਹੀ ਗੱਲ ਉਹ ਜਦੋਂ ਨਾ ਆਪਣੇ ਹੱਕ ਦੀ ਕਮਾਈ ਦੀ ਲਿਆਉਂਦੇ ਆ, ਉਹ ਆਈ ਹੁੰਦਾ।
ਹੈ ਕਿ ਨਹੀਂ? ਹਾਂ ਬਾਕੀ ਬਾਈ ਮਿਹਨਤ ਕਰੋ, ਆਪੇ ਲੋਕ ਆਪਣਾ ਕੰਮ ਠੀਕ ਨਹੀਂ ਗੱਲ,
ਆਹ ਹੁਣ
ਮਿਹਨਤ ਮੇਰਾ ਸਭ ਤੋਂ ਜ਼ਿਆਦਾ।
ਮਿਹਨਤ ਪਰ ਸਭ ਕੁਝ।
ਗੰਨਾ ਉਹ ਕਿਹੜਾ ਬੀਜਾਂ ਇਹਦੇ ਨਾਲ ਬੀਜਾਂ ਕਿ ਦੂਆ ਹੀ ਬੀਜ ਲਿਆ?
ਉਹ ਦੂਆ ਬੀਜੀ ਯਾਰ, ਦੂਆ ਲੋਟ ਹੈ।
ਦੂਆ ਹੀ ਠੀਕ ਆ।
ਤਜਰਬੇ ਕਰੇ ਲੈ ਜਗਦੀਪ ਭਰਾ ਨੇ, ਸਭ ਨੇ ਗੱਲ, ਪੰਮੇ ਨੇ ਵੀ ਗੱਲ ਆ ਸਮਝ।
ਉਹ ਦੇਖਣ ਨੂੰ ਬਰਕਤ ਜੀ ਨਹੀਂ ਦੇ।
ਇਹ ਜਿਹੜੀ ਜੂਈ ਬਜਾਈ ਹੈ ਉਹ ਸਭ ਤੇ ਲੋਟ ਹੈ। ਇੱਕ ਤਾਂ ਗੰਨਾ ਬੰਨਣੇ ਨੂੰ ਲੋਟ ਹੈ, ਇੱਕ ਜਾਂ ਤਾਂ ਹੁਣ ਆਹ ਦੋ ਸਾਈਡ ਲੱਗ ਗਏ ਤੇਰੇ, ਇਹ ਇਹ ਦੋ ਸਾਈਡ ਲੱਗ ਗਏ ਇਕੱਠੇ ਆ ਗਏ ਦੋ।
ਹੂੰ ਹੂੰ
ਇਹ ਇਹ ਤੇਰੀ ਹੁਣ ਇੱਧਰ ਕੋਹਲੀ ਘੁੰਮ ਗਈ, ਇੱਧਰ ਕੋਹਲੀ ਘੁੰਮ ਗਈ, ਇਹਦੇ ਵਿੱਚ ਤਾਂ ਖੁਰਪਣਾ ਕੱਢਣਾ ਪੈਂਦਾ, ਨਹੀਂ ਉਹ ਕੋਹਲੀ ਨੁੱਕਰ ਚੱਕੀ ਜਾਂਦੀ ਗੱਲ।
ਹਾਂ ਹੂੰ ਹਾਂ
ਜਾਂ ਫਿਰ ਸਿਆੜ ਇੱਕ ਹੋਵੇ,
ਇਹ ਆ ਸਿਆੜ ਇੱਕ ਹੋਵੇ ਫਿਰ ਫਿਰ ਬੀਜ
ਜਾਂ ਸਿਆੜੀ
ਡਬਲ ਸਿਆੜ ਨਹੀਂ ਚਾਹੀਦਾ।
ਨਹੀਂ ਪੈਂਦਾ।
ਆਹੋ ਹੈ ਤਾਂ ਸਾਰੇ ਪਾਸੇ ਰੌਲਾ।
ਹਾਂ ਇਹ ਆਹ ਸਭ ਤੇ ਲੋਟ ਹੈ ਸਿੰਗਲ ਬਜਾਈ ਵਾਲਾ ਜਿਹੜਾ ਆਪਣਾ ਸਵਾ ਦੋ ਫੁੱਟ ਬੰਦਾ ਕਿੰਨਾ ਹੈ ਵੀਰੇ?
ਸਵਾ ਦੋ ਪਰ ਹੁੰਦਾ, ਛੱਬੀ ਸਤਾਈ ਇੰਚ ਪਰ ਹੁੰਦਾ।
ਸਵਾ ਦੋ ਪਰ ਹੁੰਦਾ। ਹਾਂ ਉਹ ਸਭ ਤੇ ਲੋਟ ਹੈ।
ਪੰਮੇ ਵਾਲੇ ਹਲ ਵੀ ਲੋਟ ਆ ਨਾ ਉਹ, ਉਹਦੇ ਨਾਲ ਵੀ
ਇੱਕ ਹੋਰ ਦੇਖਿਆ ਮੈਂ ਜਿਹੜਾ ਗੋਲ ਕਰਕੇ ਬੀਜਦੇ ਉਹ ਵੀ ਹੱਸ ਵੀ ਠੀਕ ਆ ਯਾਰ,
ਉਹਦੇ ਨਾਲ ਵੀ
ਪੰਜ ਵਾਲਾ ਉਹ।
ਕਿਹੜਾ ਬਾਈ?
ਗੋਲ ਟੋਆ ਪੱਟ ਕੇ।
ਮੈਨੂੰ ਬਾਈ ਨੇ ਦੱਸਿਆ ਉਦਾਂ
ਹਾਂ ਬਾਈ ਨੇ
ਹਾਂ
ਜਿੱਦਣ ਅਸੀਂ ਟਰਾਲੇ ਦਾ ਦੇਖਣ ਗਏ ਤੇ ਸਾਈ ਦੇਣ ਗਏ ਤੇ ਆਇਆ
ਵੀਡੀਓ ਦੇ
ਮੈਂ ਵੀਡੀਓ ਦੇਖੀ ਆ, ਉਹਨਾਂ ਨੇ ਗੋਲ ਟੋਆ ਜਿਹਾ ਪੱਟਿਆ, ਬਾਅਦ ਚ ਮੈੜਾ ਬੰਨਿਆ ਨਾ ਬਹੁਤ।
ਹੋਇਆ।
ਚੱਲ ਚ ਕੰਮ ਚੱਲ।
ਆਲਾ ਉਹ ਤਾਂ ਕਹਿੰਦਾ ਗੰਨਾ ਹੀ ਬਹੁਤ ਨਿਕਲਦਾ ਉਹ ਬਾਈ ਕਹਿੰਦਾ। ਮੈਂ ਦੇਖੂੰਗਾ ਤਜਰਬਾ ਕਰਕੇ ਉਹ ਵੀ।
ਹੂੰ ਤਜਰਬਾ ਕਰਕੇ ਦੇਖੂਗੇ।
ਹੂੰ
ਚੱਲ ਜਿਕਣਾ ਤੁਸੀਂ ਬੀਜ ਦੇ ਕਰਦਾ ਸਾਈਡ ਬੀਜ ਕੇ ਦੇਖ।
ਉਹ ਦੇਖ ਕੇ ਕੱਢੀ ਓਏ, ਦੇਖ ਕੇ ਕੱਢੀ।
ਪੂਰਾ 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 ਦੇਖ ਕੇ ਗੱਡੀ।
ਬੜਾ ਬਹੁਤ ਲਾਮ ਹੈ ਨਾ ਬਾਈ, ਨੌ ਫੁੱਟ ਦੀ ਉਹ ਲੋਕ ਦੇ ਲੈ ਬਾਰਾਂ ਬਾਰਾਂ ਫੁੱਟ ਲਈ ਫਿਰਦੇ ਆ। ਚਲੋ ਠੀਕ ਆ ਜੀ ਬਾਈ, ਫਿਰ ਮਿਲਦੇ ਆ।